ਅੱਜ ਜਿਹੜੇ ਟਰੈਕਟਰ ਆਪਾਂ ਤੁਹਾਨੂੰ ਦਿਖਾਉਣੇ ਨਾ, ਇਹ ਤਿੰਨੇ ਮਾਡਲ ਹੀ ਬੰਦ ਹੋ ਗਏ ਆ ਤੇ ਮਾਡਲ ਵੀ ਪੂਰੇ ਚੋਟੀ ਦੇ ਐ, ਟਚਾ ਟੱਚ ਗੱਲਬਾਤ ਐਂਡ ਆ ਇਹਨਾਂ ਦੀ। ਤੇ ਆਪਾਂ ਤੁਹਾਨੂੰ ਵੀਰਾਂ ਨਾਲ ਵੀ ਮਿਲਾਉਣੇ, ਆ ਜਾਓ ਵੀਰੇ। ਜਿਹੜੇ ਵੀਰਾਂ ਨੇ ਇਹ ਵਾਲੇ ਟਰੈਕਟਰ ਰੱਖੇ ਆ, ਆਹ ਟਰੈਕਟਰ ਤਾਂ ਬਹੁਤ ਭਲੇ ਵੇਲਿਆਂ ਦਾ ਹੀ ਬੰਦ ਹੋ ਗਿਆ, ਵੇਖਣ ਨੂੰ ਤੁਹਾਨੂੰ ਨਵਾਂ ਜਿਹਾ ਲੱਗਣਾ। ਇਹਦੇ ਬਾਰੇ ਵੀ ਦੱਸ ਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਸਿਹਤਾਂ ਜੀ?
ਹਾਂਜੀ ਹਾਂਜੀ ਹਾਂਜੀ। ਤੁਸੀਂ ਸੁਣਾਓ ਕਿੱਦਾਂ?
ਚਲੋ ਚੜ੍ਹਦੀ ਕਲਾ ਚਾਹੀਦੀ। ਆ ਜਾ ਭਲਵਾਨਾ। ਪਹਿਲਾਂ ਤਾਂ ਮੇਰਾ ਵੀਰ ਆਪਦੇ ਨਾਂ ਤੁਸੀਂ ਦੱਸ ਦਿਓ।
ਮੇਰਾ ਹੈਗਾ ਜੀ ਚੰਨੀ, ਤਾਂ ਉਹਦਾ ਪੱਕਾ ਅਮਰਿੰਦਰ।
ਮਰਿੰਦਰ।
ਹਾਂਜੀ।
ਹਾਂਜੀ, ਮੇਰਾ ਪਿੰਦਾ ਹੈ ਜੀ, ਉਹਦਾ ਪਰਮਿੰਦਰ ਸਿੰਘ ਹੈ ਜੀ।
ਮੇਰਾ ਨਾਮ ਪ੍ਰਭ ਆ।
ਹਾਂਜੀ, ਇਹ
ਪ੍ਰਭ, ਉਹ ਪੱਕਾ ਨਹੀਂ ਦੱਸਣਾ।
ਪ੍ਰਭਨੂਰ।
ਪ੍ਰਭ ਨੂਰ ਪ੍ਰਭ ਨੂਰ ਸਿੰਘ ਮਾਨ ਹੈ ਜੀ। ਇਹ
ਇਹ ਟਰੈਕਟਰ ਵੀਰੇ ਛਪੰਜਾ ਵੀਹ,
ਹਾਂਜੀ।
ਇਹ ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਬਾਈ ਮਾਡਲ ਆ ਭਾਜੀ।
ਬਾਈ ਮਾਡਲ।
ਹਾਂਜੀ।
ਇਹੀ ਲੈਣ ਗਏ ਸੀ ਘਰੋਂ ਸੋਚ ਕੇ ਕਿ ਉਦੋਂ ਨਹੀਂ ਵੀ?
ਨਹੀਂ ਨਹੀਂ, ਅਸੀਂ ਇਹ ਨਹੀਂ ਲੈਣ ਗਏ ਸੀ, ਅਸੀਂ ਲੈਣ ਗਏ ਸੀ ਸਪੈਸ਼ਲ ਐਡੀਸ਼ਨ।
ਹਾਂਜੀ।
ਮੇਰੇ ਕੋਲ ਛੱਤੀ ਤੀਹ ਪਲੱਸ ਵੀ ਹੈਗਾ ਜੀ ਸਾਈਡ ਗੇਅਰ।
ਛੱਤੀ ਤੀਹ। ਅੱਛਾ ਜੀ।
ਤੇ ਅਸੀਂ ਸੋਚਿਆ ਜੀ, ਸਾਡੇ ਤੋਂ ਫੋਰਡ ਸੀ ਛੱਤੀ ਸੌ, ਤੇ ਅਸੀਂ ਕਣਕ ਬੀਜ ਰਹੇ ਸੀ, ਤੇ ਮੇਰੇ ਦੂਸਰੇ ਟਰੈਕਟਰ ਤੇ ਪੀਟੀਓ ਦਾ ਉਹ ਟੁੱਟ ਗਿਆ ਬੈਰਿੰਗ।
ਹਾਂ। ਹੂੰ। ਬੈਰਿੰਗ।
ਅਸੀਂ ਫੋਰਡ ਮਗਰ ਪਾਇਆ ਉਹ ਰੂਟਾਵੇਟਰ, ਉਹ ਗੱਲ ਨਹੀਂ ਬਣੀ, ਜਿੱਦਾਂ
ਹੂੰ ਹੂੰ ਹੂੰ
ਉਹ ਚੱਲਿਆ ਨਹੀਂ, ਵੱਡਾ ਸੀ।
ਕਿ ਉਹ ਭਾਰਾ ਸੀ ਜਾਂ ਵਿੱਚ ਬੀ ਵੀ ਜ਼ਿਆਦਾ ਸੀ ਜਾਂ ਕੁਛ ਵੀ ਲਾ ਲਓ।
ਹੂੰ ਹੂੰ
ਤੇ ਫਿਰ ਅਸੀਂ ਉਦੋਂ ਹੀ ਕਹਿ ਲਿਆ ਸੀ ਕਿ ਟਰੈਕਟਰ ਬਦਲ ਲਈਏ, ਛੱਤੀ ਸੌ ਦੇ ਕੇ ਤਾਂ ਆਪਾਂ ਛੱਤੀ ਤੀਹ ਲੈ ਲਈਏ ਇੱਕ ਹੋਰ, ਦੋਨੇ ਜੋੜਾ ਜਿਹਾ ਬਣ ਜੂਗਾ ਜੀ।
ਹੂੰ ਓਕੇ। ਹੂੰ
ਅਸੀਂ ਛੱਤੀ ਤੀਹ ਲੈਣ ਗਿਆ ਤੇ ਸਾਡਾ ਇੱਥੇ ਆਪਣੇ ਨਕੋਦਰੀ ਪੰਮਾ ਭਾਜੀ ਹੈ ਜੀ, ਤੇ ਉਹਨਾਂ ਬਹੁਤ ਜ਼ਿਆਦਾ ਪਿਆਰ ਆ ਪਾਪਾ ਦਾ।
ਹੂੰ ਹੂੰ ਓਕੇ।
ਤੇ ਉਹ ਕਹਿੰਦੇ ਨਹੀਂ, ਛੱਤੀ ਤੀਹ ਤੁਹਾਡੇ ਤੋਂ ਪਹਿਲਾਂ ਵੀ ਹੈਗਾ, ਹੁਣ ਛੱਤੀ ਤੀਹ ਨਹੀਂ ਦੇਣਾ ਤੁਹਾਨੂੰ।
ਹੂੰ
ਤੇ ਕਹਿੰਦੇ ਛਪੰਜਾ ਵੀਹ ਲੈ ਕੇ ਜਾਓ। ਤੇ ਉਹਨਾਂ ਨੇ ਹਜੇ ਇਹ ਗੱਲ ਕਹੀ ਆ ਤੇ ਉੱਥੇ ਮੁੰਡਾ ਇੱਕ ਸਰਵਿਸ ਕਰਾਉਣ ਆਇਆ, ਜਲੰਧਰ ਦੀ ਗੱਲ ਆ ਜੀ।
ਹੂੰ
ਉਹਨੇ ਕੋਲ ਆ ਕੇ ਮਾੜੀ ਜਿਹੀ ਜਦੋਂ ਸੀਟੀ ਜੀ ਮਾਰੀ, ਉਹ ਸੀਟੀ ਨੇ ਬੰਨਤਾ ਕਹਿ ਲਓ ਕਿ ਹਨਾ ਕਿ ਸੀਟੀ ਨੇ
ਹਾਂ, ਸੀਟ ਨੇ ਰੇਟਰ ਦਵਾਤਾ
ਸੀਡੀ ਨੇ ਦਵਾਤਾ।
ਬੰਨਤਾ ਕਿ ਲੈਣਾ ਹੀ ਛਪੰਜਾ ਵੀਹ ਹੈ ਜੀ।
ਵੀ ਘਰੋਂ ਛੱਤੀ ਤੀਹ ਦਾ ਹੀ ਵਿਚਾਰ।
ਘਰੋਂ ਛੱਤੀ ਦੀ, ਹਾਂਜੀ, ਘਰੋਂ ਛੱਤੀ ਤੀਹ ਲੈਣ ਗਏ ਸੀ। ਫਿਰ ਉਹ ਕਹਿੰਦੇ ਲੈਣਾ ਵੀ ਆ ਤਾਂ ਫੋਰ ਵੀਲ ਲੈਣਾ ਆ।
ਹੂੰ।
ਤੇ ਫੇਰ ਸਮਝ ਲਓ ਕਿ ਉਸ ਟਾਈਮ 'ਚ ਲੈ ਲਿਆ ਤਾਂ ਬਹੁਤ ਵਧੀਆ ਰਿਹਾ ਜੀ।
ਬਹੁਤ ਜ਼ਿਆਦਾ ਵਧੀਆ ਰਹੇ ਹੁਣ ਤਾਂ ਵੀਰੇ ਇਹ ਟਰੈਕਟਰ ਦਾ।
ਬਹੁਤ ਵਧੀਆ, ਬਹੁਤ ਵਧੀਆ ਭਾਜੀ। ਮੈਂ ਕਹਿੰਦਾ ਐਡੀਸ਼ਨ ਲੈ ਕੇ ਪਛਤਾਉਣਾ ਸੀ ਸ਼ਾਇਦ, ਹਨਾ, ਕਿਉਂਕਿ ਆਹ ਜਿਹੜਾ ਹੀਰਾ ਲੈ ਲਿਆ ਇਹ ਮੁੜ ਕੇ ਮਿਲਣਾ ਥੋੜੀ ਆ।
ਹਾਂ, ਇਹ ਮਿਲਣਾ ਨਹੀਂ।
ਹੁਣ ਲੱਭਦੇ ਆ, ਲੱਭਦਾ ਹੀ ਨਹੀਂ ਪਿਆ ਹੈਗਾ, ਚੱਜ ਦਾ ਪੀਸ ਹੀ ਨਹੀਂ ਲੱਭਣ ਡਿਆ, ਕਦੇ ਕਿਸੇ ਦਾ ਕੁਛ ਕੀਤਾ, ਕਿਸੇ ਦਾ ਕੁਛ ਕੀਤਾ।
ਜਗਰੂਪ ਦੀ ਗੱਲ ਕਰੋ, ਜਿੰਨਾ ਮਾਡਲ ਓਨੇ ਪੈਸੇ ਹੁਣ ਤਾਂ,
ਸਹੀ ਗੱਲ ਹੈ, ਸਹੀ ਗੱਲ ਹੈ।
ਉਨੇ ਪੈਸੇ, ਉਨੇ ਪੈਸੇ, ਸਹੀ।
ਹਨਾ।
ਇਹ ਫੋਰਚੂਨਰ ਬਣ ਗਈ ਜੀ ਹੁਣ ਇੱਕ ਹਿਸਾਬ ਦੀ, ਫੋਰਚੂਨਰ ਜਾਂ ਇਨੋਵਾ ਹੁੰਦੀ ਸੀ ਇੱਦਾਂ, ਜਿਹੜਾ ਮਾਡਲ ਉਹੀ ਰੇਟ,
ਹਾਂ ਹਾਂ,
ਹਾਂਜੀ,
ਇਹ ਤਾਂ ਹੁਣ ਉਹ ਤੋਂ ਵੀ ਉੱਤੇ ਚੱਲ ਗਏ।
ਟਰੈਕਟਰ ਸਾਂਭਿਆ ਵੀ ਚੰਗਾ, ਐਡੀ ਗੱਲ ਨਹੀਂ ਵੀ ਟਰੈਕਟਰ ਕਿਤੇ ਉਵੇਂ।
ਹਾਂਜੀ ਹਾਂਜੀ। ਵਾਈ ਵੀ ਫੁੱਲ ਆ, ਇਹ ਨਹੀਂ
ਬਾਈ ਵੀ
ਹਾਂ, ਟਾਇਰਾਂ ਤੋਂ ਪਤਾ ਲੱਗ ਜਾਣਾ।
ਹੈਗਾ ਕਿ ਖੜੇ ਰਹਿੰਦੇ ਆ, ਵਾਈਆਂ ਵੀ ਫੁੱਲ ਆ, ਚੱਲਦੀਆਂ ਇਹਨਾਂ ਨਾਲ, ਪਰ ਆਪ ਚਲਾਉਂਦੇ ਆ
ਇਹ ਪਰ ਚਲਾਉਂਦੇ ਅਸੀਂ ਇਹਨੂੰ ਸਿਰਫ ਤਿੰਨ ਜਾਣੇ ਹੀ ਆ ਜੀ ਜ਼ਿਆਦਾਤਰ, ਤਿੰਨ ਜਾਣੇ
ਤਿੰਨ ਜਣੇ ਆਪਦੇ ਆਪਦੇ ਹੀ,
ਆਪਦੇ ਆਪਦੇ।
ਆਪਦੇ ਆਪਦੇ ਆ।
ਡਰਾਈਵਰ ਡਰੂਵਰ ਨਹੀਂ ਰੱਖਿਆ।
ਨਹੀਂ ਨਹੀਂ, ਆਪ ਹੀ ਚਲਾਉਂਦੇ ਆ,
ਡਰਾਈਵਰ ਹੈਗਾ ਵੀ ਆ ਤਾਂ ਪਰ ਉੱਤੇ ਰਹਿ ਕੇ ਹੀ ਆ, ਉੱਤੇ ਰਹਿ ਕੇ ਨਾਲ
ਉੱਤੇ ਰਹਿ ਕੇ ਹੀ।
ਹੂੰ
ਆਪ ਵੀ ਚਲਾਈਦਾ ਦੂਜਾ ਟਰੈਕਟਰ ਦੇ ਨਾਲ ਉਹਨੂੰ ਫੜਾ ਲਈਦਾ। ਵੀ ਇਹ ਨਹੀਂ ਵੀ ਜੀ ਪੀ ਐਸ ਲੱਗੇ ਹੋਏ ਆ, ਜੇ ਭਜਾਉਂਦੇ ਆ ਤਾਂ ਵੀ ਮੈਸੇਜ ਆ ਜਾਂਦੇ ਆ, ਹੌਲੀ ਆ ਤਾਂ ਤਾਂ ਵੀ ਪਤਾ ਲੱਗ ਜਾਂਦਾ ਹੈ ਵੀ ਟੈਕੇ ਚਲਾਉਂਦੇ ਆ ਬੰਦੇ ਉਦਾਂ।
ਉਦੋਂ ਕਿੰਨੇ ਦਾ ਨਿਕਲਿਆ ਸੀ ਇਹ?
ਇਹ ਉਦੋਂ ਆਪਾਂ ਨੂੰ ਸਣੇ ਵੇਟ ਸਾਰਾ ਆਰਸੀ ਪਾ ਕੇ ਇੰਸ਼ੋਰੈਂਸ ਉਹਨਾਂ ਨੇ ਗਿਆਰਾਂ ਪੱਚੀ ਦਾ ਦਿੱਤਾ ਸੀ ਆਪਾਂ ਨੂੰ।
ਗਿਆਰਾਂ ਲੱਖ ਪੱਚੀ ਦਾ।
ਪੱਚੀ
ਕਿੰਨਾ ਮਾਡਲ ਕਿਹਾ?
ਬਾਈ
ਦੋ ਹਜ਼ਾਰ ਬਾਈ ਮਾਡਲ।
ਉਦੋਂ ਹੀ ਬੰਦ ਹੋ ਗਏ ਹਨਾ ਵੀਰੇ?
ਉਦੋਂ ਹੀ ਬਸ ਉਸ ਲਾਸਟ ਸਾਲ ਦੇ ਲਾਸਟ 'ਚ ਹੀ ਬੰਦ ਹੋ ਗਏ,
ਉਹਦੇ ਲਾਸਟ ਹੀ ਆ ਬਸ,
ਬੰਦ ਹੋ ਗਏ ਹਨਾ।
ਮਨਾਲੀ ਸੀ ਆਡੀ ਆ ਗਿਆ ਉਦੋਂ।
ਹਾਂਜੀ ਹਾਂਜੀ।
ਵੇਟ ਅਗਲੇ ਵੀ
ਅਗਲੇ ਵੀ ਤੇ ਇੱਕ ਇੱਕ ਪਿੱਛੇ।
ਪਿੱਛੇ ਆ ਪਲੇਟ ਇੱਕ ਇੱਕ।
ਹਾਂਜੀ, ਗਿਆਰਾਂ ਪੱਚੀ ਦਾ ਦਿੱਤਾ ਸੀ।
ਤੇ ਗਿਆਰਾਂ ਪੱਚੀ ਦਾ। ਹੁਣ ਮੈਨੂੰ ਲੱਗਦਾ ਦੂਜਾ ਇੰਨੇ ਚ ਪੈ ਜਾਂਦਾ,
ਹੂੰ
ਹਾਂਜੀ,
ਵੇਟ ਵੀ ਨਹੀਂ ਮਿਲਦੀ।
ਇਹ ਛੱਤੀ ਤੀਹ ਭਾਜੀ ਸਾਢੇ ਗਿਆਰਾਂ ਗੁਰਾਂ ਦਾ ਹੁਣ ਆਇਆ ਉਹ ਜਿਹੜਾ
ਹੁਣ ਛੱਤੀ ਤੀਹ ਮੈਂ ਹਾਂ, ਹੁਣ ਆ ਜੀ ਐਸ ਟੀ ਘਟੀ ਤੋਂ ਬਾਅਦ ਚ
ਹੁਣ ਗਿਆਰਾਂ ਚ ਪੈ ਜਾਂਦਾ,
ਜੀ ਐਸ ਟੀ ਘਟੀ ਤੋਂ ਬਾਅਦ ਆ। ਹਾਂ, ਗਿਆਰਾਂ ਗਿਆਰਾਂ ਗੁਰਾਂ ਦੇ ਵਿੱਚ
ਗਿਆਰਾਂ ਚ
ਪਰ ਉਹ ਦਿੰਦੇ ਕੁਛ ਨਹੀਂ ਨਾਲ।
ਪਿਆ, ਪਰ ਉਹ ਟੌਪ ਲਿੰਕ ਡਰਾਫਰ ਜੇ ਉਹ ਵੀ ਕਹਿ ਕਹਿ ਕੇ ਉਹ ਵੀ ਨਹੀਂ ਮਿਲਦੀ ਹੈਗੀ, ਨਹੀਂ ਤਾਂ
ਦਿੰਦੇ ਕੁਛ ਵੀ ਨਹੀਂ, ਵੇਟ ਵੀ ਨਹੀਂ ਨਾਲ। ਉਹ ਵੀ ਨਹੀਂ ਮਿਲਦੀ।
ਬੜਾ ਪੰਗਾ ਯਾਰ।
ਖਾਲੀ ਆ ਟਰੈਕਟਰ।
ਹਾਂਜੀ ਹਾਂਜੀ
ਮੈਂ ਵੀਰੇ ਸਾਰੀਆਂ ਵੀਡੀਓ।
ਨਹੀਂ ਭਾਜੀ, ਉਦਾਂ ਤੈਨੂੰ ਮੈਂ ਸੱਚੀ ਗੱਲ ਦੱਸਾਂ, ਖਾਲੀ ਲੈਣੇ ਵੀ ਸਾਨੂੰ ਤਾਂ ਚੰਗੇ ਲੱਗਦੇ ਇਹ ਟਰੈਕਟਰ।
ਹਾਂਜੀ।
ਇਹ ਹੋਏ john Deere ਹੋਏ ਜਾਂ ਹੋਲੈਂਡ, ਇਹ ਤਾਂ ਖਾਲੀ ਵੀ ਦੇ ਦੇਣ ਟਰੈਕਟਰ, ਉਦਾਂ ਹੀ ਤੋਰ ਦੇਣ ਤਾਂ ਤਾਂ ਵੀ ਲੈ ਆਵਾਂਗੇ।
ਹੂੰ,
ਇਹ ਇੰਨਾ ਇਹਨਾਂ ਤੇ ਹੁਣ ਜਾਣੀ ਕਿ ਅਤਵਾਰ ਬਣ ਗਿਆ, ਯਕੀਨ ਬਣ ਗਿਆ ਕਿ ਜਿੱਦਾਂ ਫੋਰਡ ਸੀ ਪਹਿਲਾਂ ਹੁੰਦੇ, ਉਦਾਂ ਇਹ ਹੋਏ ਆ ਹੁਣ।
ਯਕੀਨ ਆ। ਹਾਂ। ਹੂੰ, ਤੁਸੀਂ ਨਾ ਪਹਿਲੇ ਟਰੈਕਟਰ ਦਾ ਨਾਂ ਨਾ ਲਿਆ ਜੇ, ਜਿਹੜੀ ਆਪਾਂ ਉੱਥੇ ਗੱਲ ਕਰਦੇ ਸੀ, ਕਿਉਂਕਿ ਉਹ ਉਹ ਵੀਰ ਗੁੱਸਾ ਕਰਨਗੇ।
ਹਾਂਜੀ। ਹੂੰ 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 ਹੂੰ
ਹਾਂਜੀ।
ਉਹ ਟਰੈਕਟਰ ਚਲੋ ਤੁਸੀਂ ਦੇ ਕੇ ਆਹ ਲੈ ਲਿਆ।
ਹੂੰ
ਪਹਿਲਾਂ ਤੁਸੀਂ ਉਸ ਬ੍ਰਾਂਡ ਦੇ ਫੁੱਲ ਫੈਨ ਸੀਗੇ।
ਭਾਜੀ ਪੰਦਰਾਂ ਸਾਲ ਚਲਾਇਆ। ਉਹਨਾਂ ਦੀ ਕੰਪਨੀ ਨੇ ਇੱਕ ਹੋਰ ਚੀਜ਼ ਕੱਢੀ ਸੀ, ਉਹ ਵੀ ਲਈ ਸੀ, ਉਹ ਵੀ ਲਈ।
ਹਾਂ, ਉਹ ਵੀ ਲਈ।
ਜਾਣੀ ਕਿ ਜੇ ਕੋਈ ਮਾੜੀ ਮੋਟੀ ਟੀਚਰ ਕਰਦਾ ਸੀ ਤਾਂ ਅਗਲੇ ਨਾਲ ਲੜਨ ਚੱਲ ਜੀਦਾ ਸੀ। ਇੱਕ ਨਿਆਣੀ ਮੱਤ ਸੀ ਥੋੜ੍ਹੀ ਜਿਹੀ, ਅਗਲੇ ਨੇ ਕਹਿਣਾ ਐਂ ਹੋ ਗਿਆ,
ਹਾਂ,
ਉਹ ਚੀਜ਼ ਤਾਂ ਦੱਸ ਦਈਏ ਆਪਾਂ ਕੀ ਲਿਆ ਸੀ।
ਜਿਉਂ ਹੋ ਗਿਆ।
ਨਹੀਂ ਨਹੀਂ, ਉਹ ਕਾਹਨੂੰ ਉਹ ਗੁੱਸਾ ਕਰਨਗੇ।
ਨਹੀਂ ਨਹੀਂ, ਚਲੋ ਉਹ ਆਪਣੇ ਭਰਾ ਆ ਉਹ
ਓਕੇ ਓਕੇ, ਠੀਕ ਹੈ ਠੀਕ ਹੈ।
ਹਾਂ, ਉਹ ਵੀ ਵਧੀਆ ਨੇ।
ਤੇ ਉਹ ਹਨਾ, ਅਸੀਂ ਉਹ ਵੀ ਚੀਜ਼ ਲਈ, ਨਾਲ ਦੀ ਵੀ ਲਈ। ਉਹ ਜੋ ਉਹਨਾਂ ਨੇ ਕਹਿਣਾ ਅਸੀਂ ਉਹੀ ਕਰਨਾ ਭਾਜੀ।
ਉਹ ਰਿਪੇਅਰ ਕੱਢਦਾ ਸੀ।
ਪਹਿਲੇ ਸਾਲ ਜਦੋਂ ਦੋ ਹਜ਼ਾਰ ਚਾਰ ਚ ਲਿਆ ਸੀ, ਉਹ ਸਾਲ ਦੇ ਅੰਦਰ ਹੀ ਉਹਦੇ ਰਿੰਗ ਹੋ ਗਿਆ ਸੀ, ਸਾਲ ਦੇ ਅੰਦਰ ਅੰਦਰ ਹੀ।
ਹੂੰ, ਸਾਲ ਦੇ ਅੰਦਰ।
ਤੇ ਕੰਪਨੀ ਵਾਲੇ ਸਾਨੂੰ, ਏਜੰਸੀ ਵਾਲੇ ਭਾਜੀ ਉਹ ਗਾਰੰਟੀ ਨਾ ਦੇਣ, ਗਾਰੰਟੀ ਨਾ ਦੇਣ।
ਹਾਂ, ਨਾ।
ਤੇ ਡੈਡੀ ਉਦੋਂ ਸੀਗੇ ਸੀ, ਤਾਂ ਉਹ ਕਹਿਣ ਵੀ ਅਸੀਂ ਗਾਰੰਟੀ ਲੈਣੀ, ਅਖਬਾਰ 'ਚ ਕਢਾ ਦੇਣਾ ਜਾਂ ਕੁਛ ਵੀ, ਰੌਲਾ ਰੱਪਾ ਬਹੁਤ ਪਿਆ।
ਹੂੰ
ਉਦੋਂ ਇੱਥੇ ਨੂਰਮਹਿਲ ਉਹਨਾਂ ਦੀ ਏਜੰਸੀ ਹੁੰਦੀ ਸੀ, ਤੇ ਉਹਨਾਂ ਦਾ ਜਿਹੜਾ ਮਕੈਨਿਕ ਉਦੋਂ ਸਟੈਂਡ ਲੈ ਗਿਆ ਭਾਜੀ। ਉਹ ਉਹ ਕਹਿੰਦਾ ਮੇਰੇ ਏਰੀਏ 'ਚ ਆ ਟਰੈਕਟਰ ਤੇ ਮੈਂ ਪਾ ਕੇ ਦੇਣੇ ਆ।
ਹੂੰ
ਉਹਨੇ ਪਾ ਤਾਂ ਦਿੱਤੇ ਭਾਜੀ ਰਿੰਗ।
ਮੈਂ ਹੂੰ
ਦੂਏ ਸਾਲ ਉਹਦੀ ਦੂਏ ਤੀਏ ਦਿਨ ਹੀ ਉਹਦੀ ਛੁੱਟੀ ਕਰਤੀ ਇਹਨਾਂ ਨੇ। ਆਈ ਵੀ ਖੜੇ ਟਾਈਮ ਤੂੜੀ ਵਾਲੀ ਮਸ਼ੀਨ ਲਿਆਂਦੀ ਤਾਂ ਉਹਨੂੰ ਡਰਾਈਵਰੀ ਤੇ ਰੱਖਿਆ ਮੁੰਡੇ ਨੂੰ, ਵੀ ਸਾਡੇ ਕਰਕੇ ਇਹ ਛੁੱਟੀ ਹੋਈ ਹੈ ਇਹਦੀ, ਵੀ ਸਾਡੇ ਕਰਕੇ ਛੁੱਟੀ ਕੀਤੀ ਹੈ।
ਮਕੈਨਿਕ ਦੀ ਵੀ ਸਟੈਂਡ ਜੇ ਉਹਨੇ ਲਿਆ ਤੇ ਆਪਾਂ ਵੀ ਲਈਏ।
ਚਲੋ ਸਾਲ ਖੰਡ, ਚਲੋ ਦੇਣ ਵਾਲਾ ਤਾਂ ਪ੍ਰਮਾਤਮਾ ਆ, ਹੋਰ ਆਪਾਂ ਤਾਂ ਕੀ ਕਰ ਸਕਦੇ ਸੀ, ਪਰ ਸਾਲ ਖੰਡ ਇਹਦਾ ਸੀਜ਼ਨ ਤਾਂ ਲਵਾਈਏ ਨਾ ਕਿਸੇ ਪਾਸੇ, ਵੀ ਹੌਲੀ ਹੌਲੀ ਫੇਰ ਵਰਕਸ਼ਾਪ ਖੋਲ੍ਹ ਲਈ, ਚਲੋ ਉਹਦਾ ਵਧੀਆ।
ਹੂੰ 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 ਹਾਂ।
ਦੋ ਹਜ਼ਾਰ ਨੌ ਤੱਕ ਉਹ ਚਲਾਇਆ ਸੀ, ਦੋ ਹਜ਼ਾਰ ਨੌ ਚੋਂ ਫੇਰ ਨਵਾਂ ਲਿਆਂਦਾ, ਫੇਰ ਨਵਾਂ ਲਿਆਂਦਾ ਸੀ, ਨਵਾਂ ਲਿਆ ਕੇ ਉਹੀ ਫੇਰ ਦੁਬਾਰਾ ਲਿਆਂਦਾ ਤੇ ਉਹ ਫੇਰ ਲਿਆ ਕੇ ਚਲਾਇਆ, ਕਿਉਂਕਿ ਉਹ ਰਿੰਗ ਬੈਠੇ ਸੀ, ਉੱਦਾਂ ਟਰੈਕਟਰ ਸੈੱਟ ਚੱਲਦਾ ਸੀ।
ਹੂੰ ਫੇਰ ਨਵਾਂ ਲਿਆ? ਉਹੀ। ਹਾਂ। ਹੂੰ ਉਹਦਾ ਸੈੱਟ ਸੀ।
ਤੂੜੀ ਵਾਲੇ ਸੀਜ਼ਨ ਲਾਏ ਉੱਥੋਂ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ। ਫਿਰ ਦੋ ਹਜ਼ਾਰ ਨੌ ਦੇ ਵਿੱਚ ਇੱਕ ਤਾਂ ਯਾਰ ਉਦੋਂ ਸੰਦਾ ਸੇੜਿਆਂ ਦਾ ਨਹੀਂ ਪਤਾ ਲੱਗਦਾ ਸੀ।
ਹੂੰ ਹੂੰ ਹੂੰ
ਸੋਲਾਂ ਫੁੱਟੀ ਟਰਾਲੀ, ਗਿਆਰਾਂ ਹਲ, ਸੋਲਾਂ ਤਵੀਆਂ ਤੇ ਸੱਠ ਸੱਠ ਪਾਵਰ ਟਰੈਕਟਰ।
ਹਾਂ,
ਤੇ ਆ ਸੰਦ ਸੇੜੇ ਤਾਂ ਹੁਣ ਵੱਡੇ ਆਏ ਆ ਯਾਰ, ਤੇ ਨਹੀਂ ਤਾਂ ਉਦੋਂ ਤਾਂ ਛੋਟੇ ਛੋਟੇ ਚਲਾਈ ਗਏ।
ਹੁਣ ਆਇਆ।
ਤੇ ਐਡੇ ਟਰੈਕਟਰ ਨੂੰ ਛੋਟੇ ਸੰਦਾਂ ਨੇ ਕੀ ਕਹਿਣਾ ਉੱਥੇ?
ਹਾਂ,
ਪਤਾ ਤਾਂ ਹੁਣ ਲੱਗਦਾ ਜਦੋਂ ਪੰਦਰਾਂ ਹਲ ਪਾਉਣੇ ਜਾਂ ਸਤਾਰਾਂ ਹਲ, ਜੀਬਾਂ ਨਿਕਲਦੀਆਂ, ਇੱਕੀ ਫੁੱਟੇ ਟਰਾਲੇ ਆ ਇੱਥੇ, ਤੇ ਫੇਰ ਪਤਾ ਲੱਗਦਾ ਆ।
ਹੁਣ ਹਾਂ, ਫੇਰ ਪਤਾ ਲੱਗਦਾ।
ਹੁਣ ਉਹਨਾਂ ਟਰੈਕਟਰਾਂ ਦਾ ਪਤਾ ਲੱਗਦਾ ਵੀ ਉਦੋਂ ਉਹ ਕਾਸੇ ਜੋਗੇ ਵੀ ਨਹੀਂ ਸੀ ਟਰੈਕਟਰ, ਹਨਾ।
ਉਦੋਂ ਕਾਹੇ ਜੋਗੇ ਨਹੀਂ ਸੀ।
ਤੇ ਹਾਂ, ਤੇਲ ਖਰਚੇ ਘੱਟ ਸੀ ਉਹਨਾਂ ਦੇ ਟਰੈਕਟਰਾਂ ਦੇ, ਪਰ ਇੰਨਾ ਉਨਾ ਹੀ ਕੰਮ ਘੱਟ ਸੀ।
ਹੂੰ
ਫੇਰ ਅਸੀਂ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਚਲਾਇਆ ਭਾਜੀ। ਮੈਂ ਟਾਇਰ ਪੈਣ ਵਾਲੇ ਹੋ ਗਏ ਉਹਦੇ, ਹਿੱਸੇ ਦਾ ਪੀਲੇ ਦਾ ਤੇਲ ਵੀ ਬਦਲਾਤਾ, ਟਾਇਰ ਵੀ।
ਓਕੇ। ਹੂੰ।
ਅੱਛਾ, ਉਹ ਨਾਲੇ ਸੀਗਾ ਪਾਵਰ ਨਹੀਂ ਸੀ, ਮੈਨੂਅਲ ਸੀ ਉਹ ਜਿਹੜਾ ਦੋ ਹਜ਼ਾਰ ਨੌ ਚ ਲਿਆ, ਤੇ ਜਿਹੜਾ ਪਹਿਲਾਂ ਚਾਰ ਵਾਲਾ ਸੀ ਉਹ ਸਾਰਾ ਪਾਵਰ ਸੀ।
ਅੱਛਾ, ਮੈਨੂਅਲ ਸੀਗਾ। ਹੂੰ
ਤੇ ਡੈਡੀ ਉਦੋਂ ਹੈਗੇ ਸੀ ਮੇਰੇ, ਤਾਂ ਉਹ ਕਹਿੰਦੇ ਵੀ ਤੂੰ ਇਹਦਾ ਟਾਇਰ ਟੂਰ ਨਾ ਪਾਉਣ ਲੱਗ ਪਈ, ਇਹਨੇ ਦਾ ਟਰੈਕਟਰ ਜਾਂਦਾ ਲੱਗਣਾ।
ਹੂੰ। ਅੱਛਾ।
ਮੈਂ ਕਿਹਾ ਵੀ ਡੈਡੀ ਉਹਦਾ ਦਿਮਾਗ ਖਰਾਬ ਹੀ ਆ ਆਪਣਾ ਹਨਾ।
ਹੂੰ
ਮੈਂ ਕਿਹਾ ਚਾਲੀ ਪੰਜਾਹ ਹਜ਼ਾਰ ਦੇ ਟਾਇਰ ਪੈਣੇ ਆ ਤਾਂ ਆਪਾਂ ਕੀ ਉੱਥੇ ਪੰਜ ਛੇ ਲੱਖ ਰੁਪਈਆ ਲਾਉਂਦੇ ਫਿਰਾਂਗੇ, ਟਾਇਰ ਪਾਉਣੇ ਆ ਇਹਦੇ, ਦੂਜਾ ਪਾਵਰ ਕਰਾਉਣੀ, ਇਹਨੂੰ ਕੀ ਹੋਇਆ ਆ, ਟਰੈਕਟਰ ਦਾ ਟਰੈਕਟਰ ਹੀ ਆ, ਮਸ਼ੀਨਰੀ ਆ, ਲੋਕੀ ਚਾਰ ਚਾਰ ਜੋੜੀਆਂ ਪਾਈ ਜਾਂਦੇ ਆ।
ਹੂੰ। ਹਾਂ, ਟਰੈਕਟਰ ਟਰੈਕਟਰ ਹੀ ਆ। ਹੂੰ
ਅੱਛਾ ਭਾਜੀ, ਪਹਿਲੀ ਜੋੜੀ ਪਾਈ ਅਸੀਂ ਉਹਦੀ ਟਾਇਰਾਂ ਦੀ, ਤੇ ਮੈਂ ਪਲਾਓ ਕਪੂਰਥਲੇ ਪਏ ਸੀ, ਉੱਥੋਂ ਚੱਕਣ ਗਿਆ ਤੇ ਰਾਹ 'ਚ ਆਉਂਦੇ ਦਾ ਉਹਦਾ ਇੱਥੋਂ ਬਲੋ ਵਾਲਾ ਪੈਪ ਧੂਏ ਨਾਲ ਭਰਿਆ ਜਾਵੇ, ਲੈਫਟ ਵੀ ਥੱਲੇ ਸਿੱਟਣ ਲੱਗ ਪਿਆ।
ਹੂੰ
ਹੁਣ ਪਤਾ ਨਹੀਂ ਕਾਰਨ ਉਹਦਾ ਉਹ ਬਣਿਆ ਕਿ ਕੋਈ ਹੋਰ ਬਣਿਆ।
ਹੂੰ
ਇੱਥੇ ਆ ਕੇ ਖੋਲ੍ਹਿਆ ਸੀ ਤੇ ਉਹਦੀ ਸਲੀਵ ਲੀਕ ਨਿਕਲੀ, ਸਲੀਵ ਨਿਕਲਦੀ ਤੇ ਚਲੋ ਅਸੀਂ ਕਿਹਾ ਵੀ ਕਰ ਦਈਏ ਦੂਜਾ ਇੰਜਣ ਹੀ ਕਰ ਦਈਏ ਉਹਦਾ, ਵੀ ਟਾਇਰ ਪਾਏ ਆ, ਹੁਣ ਇੰਨਾ ਖਰਚਾ ਕੀਤਾ ਆ, ਲਓ ਆਹ ਦੂਜਾ ਵੀ ਕਰਾਇਆ ਸੀ, ਹਿੱਸਾ ਵੀ ਕਰਾਇਆ ਸੀ, ਸਾਰਾ ਰੀਜਨਲ ਸਮਾਨ ਪਾਇਆ, ਕਰਾ ਲਿਆ ਕੰਮ ਕੁੰਮ ਸਾਰਾ।
ਹੂੰ ਹੂੰ ਹੂੰ। ਮੈਂ ਹੁਣ ਸਾਰਾ ਹੀ। ਹੂੰ ਹੂੰ
ਤੇ ਫੇਰ ਚਲਾਇਆ ਉਹਨੂੰ ਤੂੜੀ ਵਾਲੀ ਤੇ, ਤੂੜੀ ਵਾਲੀ ਤੇ ਚਲਾਇਆ, ਉਹਨੇ ਕਦੀ ਭਾਜੀ ਕੁਛ ਤੋੜ ਦੇਣਾ ਵਿੱਚੋਂ, ਕਦੀ ਕੁਛ ਤੋੜ ਦੇਣਾ, ਜਾਣੀ ਕਿ ਉਹਨੇ
ਹੂੰ। ਕੁੱਲ ਮਿਲਾ ਕੇ ਫਿਰ ਟਾਏ ਨਹੀਂ।
ਹਾਂ, ਟਿਕਿਆ ਨਹੀਂ ਇੱਕ।
ਮਨ ਤੋੜਤਾ।
ਹਾਂ, ਗੱਲ ਬਣੀ ਨਹੀਂ ਬਾਅਦ ਚ।
ਪਚਵੰਜਾ ਟਰਾਲੀਆਂ ਦੇ ਵਿੱਚ ਤੀਹ ਹਜ਼ਾਰ ਦਾ ਤੇਲ ਖਾ ਗਿਆ ਭਾਜੀ ਉਹ। ਹੁਣ ਸਮਝ ਨਹੀਂ ਲੱਗਦੀ, ਸਾਨੂੰ ਨਹੀਂ ਸਮਝ ਲੱਗੀ,
ਪਚਵੰਜਾ ਟਰਾਲੀਆਂ ਤੇ
ਨਾਲੇ ਉਸ ਸਮੇਂ 'ਚ ਤੀਹ ਹਜ਼ਾਰ ਦਾ ਤੇਲ।
ਸਾਨੂੰ ਨਹੀਂ ਸਮਝ ਲੱਗੀ ਉਹ ਕਾਰਨ ਕੀ ਬਣਿਆ, ਨਾ ਮਿਸਤਰੀ ਨੂੰ ਪਤਾ ਲੱਗੇ ਨਾ ਸਾਨੂੰ ਪਤਾ ਲੱਗੇ ਭਾਜੀ।
ਆਹ ਗੱਲ ਕਿਸੇ ਨੇ ਮੰਨਣੀ ਨਹੀਂ ਗੀ।
ਉਹ ਟਰੈਕਟਰ ਦਿੱਤਾ ਸੀ, ਅਸੀਂ ਖੜਾ ਕਰਤਾ, ਘਰੇ ਲਿਆ ਕੇ ਖੜਾ ਕਰਤਾ।
ਹੂੰ
ਕੋਈ ਭਰਾ ਸੀ ਮੇਰਾ, ਉਹ ਕਹਿੰਦਾ ਵੀ ਤੂੰ ਹੁਣ ਇਹ ਬਹੁਤ ਸਾਲ ਚਲਾ ਲਿਆ, ਮੇਰੀ ਮੰਨ ਤਾਂ ਹੁਣ ਟਰੈਕਟਰ ਬਦਲ।
ਹੂੰ ਹੂੰ।
ਮੈਂ ਕਿਹਾ ਵੀ ਪੈਸਿਆਂ ਤੋਂ ਹੱਥ ਟੈਟ ਆ, ਨਹੀਂ ਕਹਿੰਦਾ ਆਪਾਂ ਕਰਦੇ ਰਲ ਮਿਲ ਕੇ, ਤੇ ਅਸੀਂ ਘਰੋਂ ਤੱਕ ਕੇ ਚੱਲ ਗਏ ਵੀ ਚੁਰੰਜਾ ਜ਼ੀਰੋ ਪੰਜ ਲਿਆਉਣਾ।
ਉਹ john Deere ਲਿਆਂਦਾ ਫਿਰ ਉਦੋਂ।
ਤੇ ਸਾਨੂੰ ਉਦੋਂ ਫਿਰ ਗੇਅਰ ਲਾਉਣ ਦਾ ਨਹੀਂ ਪਤਾ ਸੀ ਇਹਦਾ, ਦੂਜਾ ਪੰਦਰਾਂ ਸਾਲ ਤੋਂ ਦੂਜਾ ਚਲਾਇਆ ਸੀ ਸਿੰਪਲ ਟਰੈਕਟਰ, ਇਹ ਚਲਾਇਆ ਜਦੋਂ ਉਹ ਭਈਆ ਬਿਠਾ ਲਿਆ ਪਹਿਲੇ ਤਾਂ ਨਹੀਂ, ਉਹਨੇ ਮਾਰਿਆ ਕਲੱਚ ਪੀਟੀਓ ਵਾਲਾ ਤੇ ਚੱਲ ਗੇਅਰ ਭੰਨਤਾ ਪੀ ਲਾ ਮਸ਼ੀਨ ਦਾ।
ਇਹਦੇ ਇੱਧਰ ਤਿੰਨ ਆ, ਉੱਧਰ ਚਾਰ ਆ। ਹੂੰ ਹੂੰ। ਚਲੋ ਜੀ, ਮਸ਼ੀਨ ਦਾ।
ਹੁਣ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਟਰੈਕਟਰ ਜਾਨ 'ਚ ਸੀ, ਉਹਦੇ ਚੱਕਰ ਅਸੀਂ ਜਿਹੜਾ ਪਹਿਲਾਂ ਟਰੈਕਟਰ ਚਲਾਉਂਦੇ ਸੀ ਚੱਕਰ ਕਰਕੇ ਚਲਾਉਂਦੇ ਸੀ ਕਿਉਂਕਿ ਬਹਿ ਜਾਂਦਾ ਸੀ ਜਦੋਂ ਗੇਅਰ ਲਾਉਂਦੇ ਸੀ।
ਹੂੰ ਹੂੰ।
ਇਹ ਆ ਟਰੈਕਟਰ ਜਿਹੜੇ ਇਹਨਾਂ ਨੂੰ ਬੰਦ ਰੇਸ ਤੇ ਚੱਕਰ ਗੇਅਰ ਲਾਉਣਾ ਪੈਂਦਾ ਪੀਟੀਓ ਦਾ, ਜੇ ਆਪਾਂ ਰੇਸ ਦੇ ਤੀਹ ਹਜ਼ਾਰ ਕੇ ਚੱਕਰ ਕਰਤਾ ਇਹਨਾਂ ਨੇ ਭੰਨ ਦੇਣਾ ਕੋਈ ਨਾ।
ਹਾਂ, ਇਹ ਮਰਦੇ ਨਹੀਂ, ਮੈਂ ਕੜੱਚ ਦੇਣੇ।
ਉਹ ਇਦਾਂ ਹੀ ਹੋਈ ਭਾਜੀ, ਪਹਿਲੇ ਦਿਨ ਹੀ ਉਹਨੇ ਗੋਲ ਕਰਤਾ ਸਾਰਾ ਗੇਅਰ ਵਿੱਚੋਂ, ਗੇਅਰ ਪੱਟਿਆ।
ਹੂੰ
ਫੇਰ ਚਲਾਇਆ ਸਾਲ, ਇਹ ਸਾਲ ਚਲਾਇਆ।
ਹੂੰ
ਫਿਰ ਸਾਡੇ ਤੋਂ ਇੱਕ ਫੋਰਡ ਸੀ ਟਰੈਕਟਰ ਪੁਰਾਣਾ ਸੀ, ਚਲੋ ਉਹ ਵੀ ਦੇ ਕੇ ਤੇ ਫੇਰ ਇਕਵੰਜਾ ਜ਼ੀਰੋ ਪੰਜ ਫੋਰ ਵੀਲ ਲਿਆਂਦਾ, ਦੋਨੇ john Deere ਕੀਤੇ।
ਹੂੰ ਹੂੰ ਹੂੰ
ਤੇ ਅੱਛਾ ਉਦਣ ਦੇ ਜਿੱਦਣ ਦੇ john Deere ਲਿਆਂਦੇ ਆ, ਨਾਲੇ ਤਾਂ ਕੰਮ ਕਰਨ ਨੂੰ ਰੂਹ ਕਰਦੀ ਆ।
ਹੂੰ।
ਤੀਹ ਖੱਤੇ ਸੀ ਤਾਂ ਅੱਜ ਸੱਠ ਪਾਉਂਦੇ ਆ, ਤੇ ਪੱਚੀ ਪੱਚੀ ਜਾਣੀ ਕਿ ਤੀਹ ਤੀਹ ਹੁਣ ਅੱਧੇ ਆਲੂ ਤੇ ਅੱਧੇ ਕਣਕ ਝੋਨਾ।
ਵੈਰੀ ਗੁੱਡ। ਉਹ ਗੱਲ ਫੇਰ ਆ ਗਈ ਨਾ ਜਦੋਂ, ਹਾਂ, ਮਸ਼ੀਨਰੀ ਵਧੀਆ ਤੇ ਰੂਹ ਵੀ ਕਰਦੀ।
ਮਸ਼ੀਨਰੀ ਦੇ ਸਿਰ ਤੇ ਆ ਸਾਰਾ ਕੁਝ, ਮਸ਼ੀਨਰੀ ਚੰਗੀ ਆ ਤਾਂ ਸਾਰਾ ਕੁਝ ਹੀ ਦਿਲ ਕਰਦਾ।
ਉਹ ਵੀ ਵਧੀਆ।
ਜੇ ਤੇਰਾ ਖੇਤ 'ਚ ਖੜਾ ਜਾਂਦਾ ਕੋਈ ਬੈਰਿੰਗ ਟੁੱਟ ਗਿਆ ਇੱਧਰੋਂ ਉੱਧਰੋਂ, ਤੇਰਾ ਖੇਤੀ ਕਰਨ ਨੂੰ ਸਾਹ ਜੀ ਕਰਨਾ, ਘਰੇ ਆ ਕੇ ਇਹੀ ਕਹਿਣਾ ਯਾਰ ਢੂਆ ਮਾਰ
ਨਹੀਂ ਨਹੀਂ ਰੂਹ ਕਰਦੀ, ਨਹੀਂ ਰੂਹ ਕਰਦੀ,
ਸਹੀ ਗੱਲ ਹੈ, ਛੱਡੋ ਪਰਾਂ, ਬਾਹਰ ਨੂੰ ਚੱਲੀਏ ਫੇ, ਛੱਡੋ
ਛੱਡ, ਖੜਾ ਵੀ ਛੱਡ ਦੇ, ਬਾਹਰ ਨੂੰ ਚੱਲੀਏ।
ਸਹੀ ਗੱਲ ਆ।
ਖੇਤੀ ਇਹ।
ਉਦੋਂ ਬਾਹਲਾ ਬਾਹਲਾ ਸੀਗਾ ਵੀ ਬਾਹਰ ਹੀ ਚੱਲੀਏ, ਬਾਹਰ ਹੀ ਚੱਲੀਏ, ਪਰ ਨਹੀਂ, ਮਨ ਬਦਲ ਗਿਆ, ਮਨ ਬਦਲ ਗਿਆ, ਸੱਠ ਹੋ ਗਿਆ।
ਹੂੰ, ਪਰ ਨਹੀਂ, ਹੁਣ ਬਾਬੇ ਦੀਆਂ ਤੀਹਾਂ ਤੋਂ ਸੱਠ ਹੋ ਗਏ, ਸੱਠ ਤੋਂ ਸੌ,
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਵਾਹਿਗੁਰੂ ਦੀ ਮਿਹਰ ਨਾਲ।
ਪਰਮਾਤਮਾ ਵਧਾਊ ਹੁਣ ਆਪੇ ਹੀ।
ਹਾਂ, ਇਹ ਉਦੋਂ ਆਇਆ ਸੀ ਗਿਆਰਾਂ ਤੀਹ ਦਾ।
ਹਾਂਜੀ ਹਾਂਜੀ।
ਲੈ ਵੀ ਜੱਟਾ ਇਹਦਾ ਦੱਸ ਬਾਈ ਮਾਡਲ ਆ, ਤੇਈ, ਚੌਵੀ, ਪੱਚੀ, ਤਿੰਨਾਂ ਸਾਲਾਂ ਦੇ ਵਿੱਚ ਇਹਨੇ ਕਿਹੜੀ ਰਿਪੇਅਰ ਕੱਢੀ ਆ
ਰਿਪੇਅਰ ਸਰਵਿਸਾਂ ਹੀ ਕਰਾਈਆਂ ਜੀ ਬਸ ਹਜੇ ਤੱਕ,
ਹੂੰ
ਹਜੇ ਤੱਕ?
ਜਾਂ ਗਰੀਸ ਕਰਾਈ ਦੀ ਬਸ।
ਹੋਰ
ਆਹ ਹੁਣ
ਬਸ ਹੋਰ ਕੁਛ ਨਹੀਂ।
ਕੁਛ ਨਹੀਂ।
ਹਜੇ ਤਿੰਨ ਦਿਨ ਹੋਏ ਮੈਂ ਸਰਵਿਸ ਕਰਾ ਕੇ ਆਇਆ, ਉਹਨਾਂ ਨੇ ਏਅਰ ਫਿਲਟਰ ਬਦਲਿਆ ਬਸ,
ਹੂੰ ਏਅਰ ਕਲੀਨਰ।
ਹਾਂਜੀ, ਉਹ ਫਿਲਟਰ ਜਿਹੜਾ ਵਿੱਚ ਲਾਉਂਦਾ,
ਬਸ ਹੋਰ ਕੁਛ ਨਹੀਂ। ਬਸ ਫਿਲਟਰ ਨਵੇਂ ਲਾਤੇ ਉਹਨਾਂ ਨੇ, ਕਿਹਾ ਜਿਆਦੀ ਹਵਾ ਮਾਰ ਮਾਰ ਵਿੱਚੋਂ ਗੱਤੇ ਜਿਹਾ ਖਰਾਬ ਹੋਇਆ, ਫਿਲਟਰ ਨਵੇਂ ਪਾਉਣੇ।
ਹੂੰ ਹੂੰ
ਮੈਂ ਕਿਹਾ ਪਾ ਦਿਓ।
ਕਿਉਂਕਿ ਉਹ ਫਿਲਟਰ ਝਾੜੀ ਵੀ ਆਪਾਂ ਅੰਦਰੋਂ ਵੀ ਜਾਈਦਾ,
ਹੂੰ
ਹਾਂਜੀ ਹਾਂਜੀ, ਬਾਹਰੋਂ ਵੀ ਝਾੜੀ
ਬਾਹਰੋਂ ਵੀ ਝਾੜੀ ਜਾਈਦਾ, ਉਹਦੇ ਕਰਕੇ ਉਹ
ਹੂੰ
ਜਾਈਦਾ ਤੇ ਉਹ ਕਹਿੰਦੇ ਆਪਾਂ ਉਹੀ ਚੇਂਜ ਕੀਤੇ ਤੇ ਬਸ ਜੀ।
ਖਰਾਬ ਹੋ ਜਾਂਦਾ ਆ।
ਯਾਰ ਬਾਈ ਗੱਲ ਫੇਰ ਉੱਥੇ ਆ ਗਈ ਨਾ, ਆਪਾਂ ਉਹ ਬ੍ਰਾਂਡ ਨੂੰ ਮਾੜਾ ਨਹੀਂ ਕਹਿੰਦੇ, ਉਹ ਵੀ ਵਧੀਆ ਹੈ।
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ,
ਹਾਂ, ਹੁਣ
ਮਾੜਾ ਕਿਸੇ ਨੂੰ ਨਹੀਂ।
ਕਿਉਂਕਿ ਪੁੱਗਦੀ ਆ ਚੀਜ਼ ਭਾਜੀ,
ਇਹਨੇ ਹਾਂ
ਹਾਂਜੀ
ਕਿਉਂਕਿ ਦੋ ਢਾਈ ਲੱਖ ਦਾ ਫਰਕ ਵੀ ਪੈ ਜਾਂਦਾ ਹੈ ਇੱਕ ਗੱਲੋਂ, ਇੱਕ ਫਿਰ ਤੇਲ ਖਰਚੇ ਦਾ ਵੀ ਹੋ ਜਾਂਦਾ, ਫਿਰ ਏਡੇ ਏਡੇ ਸੰਦ ਵੀ ਨਹੀਂ ਲਏ ਹੁੰਦੇ।
ਹੂੰ ਹੂੰ ਹੂੰ
ਜੇ ਹੁਣ ਇਹ ਬਾਰਾਂ ਲੱਖ ਦਾ ਲਿਆ ਆ ਤੇ ਵੀਹ ਵੀਹ ਪੱਚੀ ਪੱਚੀ ਤਵੀਆਂ ਵੀ ਆ ਨਾ,
ਹਾਂ
ਹਾਂਜੀ,
ਇੱਕੀ ਇੱਕੀ ਫੁੱਟੀਆਂ ਟਰਾਲੀਆਂ ਆ, ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਹਾਲ ਬਣਾਏ ਆ, ਚੀਜ਼ਾਂ ਵੀ ਵਧਾਉਣੀਆਂ ਪੈਂਦੀਆਂ ਨਾਲ।
ਹੂੰ ਮੈਨੂੰ ਚਾਹੀਦਾ ਏ।
ਚੀਜ਼ਾਂ ਵੀ।
ਤੇ ਜੇ ਉਹ ਉੱਥੇ ਇੱਕ ਮਸ਼ੀਨਰੀ ਆ, ਉੱਥੇ ਕੀ ਟਿਕੇ ਰਹੀਦਾ, ਫਿਰ ਨਾ ਬਾਹਲੀ ਖੇਤੀ ਨੂੰ ਹੱਥ ਪਾਈਦਾ ਵੀ ਇੰਨੀ ਕੁ ਜੋਗੇ ਹੀ ਆ,
ਹੂੰ, ਮੈਂ ਉਹਨਾਂ ਕੀ ਕਰੀ।
ਹਾਂਜੀ ਇੰਨੀ ਕੀ ਗੱਲ ਹੋਣੀ
ਇੰਨੀ ਕੀ ਕਰ ਹੋਣੀ ਆ ਭਾਈ,
ਹਾਂ,
ਹੈ। ਹਾਂਜੀ,
ਹਨਾ। ਤੇ ਹੁਣ ਟਰੈਕਟਰ ਚਲੋ ਸੋਹਣੇ ਆ, ਇਹ ਵਧੀਆ ਆ।
ਮਾਰਾਈਏ ਨਿਗਾਹ ਆ ਜਾ ਜਗੀਰ ਤਾਰ ਟਰੈਕਟਰ ਦੀ।
ਹਾਂਜੀ ਹਾਂਜੀ
ਆਪਾਂ ਅੱਗੇ ਖੜੇ ਆ, ਵੀਰਾਂ ਨੂੰ ਪਤਾ ਵੀ ਲੱਗੇ ਵੀ ਆਹ ਵੀਰ ਨੇ ਕੱਲ ਹੀ ਕੱਸੇ ਵੀਰਾ ਦੱਸਦੇ, ਪਰ ਮੈਨੂੰ ਨਹੀਂ ਪਸੰਦ ਆਈ ਤੇ
ਹਾਂ, ਕੱਲ੍ਹ ਹੀ ਹਲੇ।
ਇਹ ਮੇਰੇ ਫਰੈਂਡ ਨੇ ਮੇਰੇ ਫਰੈਂਡ ਨੇ ਲਾਤੇ ਸੀ ਉਹਦੇ, ਮੈਂ ਟਰਾਲੀ ਉਹਦੇ ਕੋਲ ਖੜੀ ਸੀਗੀ ਤੇ ਉਹ ਤੋਂ ਬੱਤੀ ਫੁੱਟੀ ਟਰਾਲੀ ਆ ਜੀ, ਮੈਂ ਪਾਉਣ ਗਿਆ, ਉਹ ਕਹਿੰਦਾ ਟਰਾਲੀ ਤਾਂ ਲਿਜਾਣੀ, ਪਹਿਲਾਂ ਇਹਨੂੰ ਲਾ ਦੇ।
ਮੈਂ ਤੁਹਾਨੂੰ ਦੱਸਤੇ ਹੀ। ਹਾਂ ਹੂੰ
ਆਹ
ਹਾਂ
ਉਹਨੇ ਲਾ ਕੇ ਹੀ ਆਪਣੀ ਟਰਾਲੀ 'ਚ ਰੱਖਤੇ ਮੈਨੂੰ,
ਕਹਿੰਦਾ ਲਾਏ ਹੋਏ ਆ ਅਸੀਂ ਤੇ ਕੱਸਣ ਨਹੀਂ ਦੇਣੇ,
ਕਹਿੰਦਾ ਲਾ ਤੇ ਇਹਦੇ ਵਿੱਚ ਰੱਖ ਦੇ, ਫਿਰ ਫੇ ਲਾਏ।
ਹਾਂ।
ਥੋੜੇ ਉੱਚੇ ਕੱਸੇ ਗਏ ਹੁਣ,
ਤੇ ਤੂੰ ਕਾਹਤੋਂ ਲਾਏ ਵੇ? ਤੂੰ ਕਾਹਤੋਂ ਲਾਏ?
ਇਹ ਕੱਲ ਉਦਾਂ ਹੀ ਮੂਡ ਉੱਥੇ ਅਸੀਂ, ਮੈਂ ਸਰਵਿਸ ਕਰਾਉਣ ਗਿਆ ਸੀ, ਤੁਹਾਨੂੰ ਦੱਸਿਆ ਦੋ ਕੁ ਦਿਨ ਹੋਏ, ਉਹਦੇ ਸੀ ਆਰ ਡੀ ਆਈ ਦੇ ਲੱਗੇ ਸੀ।
ਹੂੰ,
ਮੈਂ ਕਿਹਾ ਮੇਰੇ ਤੋਂ ਵੀ ਪਿਆ, ਮੈਂ ਵੀ ਜਾ ਕੇ ਕੱਸਦਾ।
ਤੈਨੂੰ ਸੋਹਣੇ ਲੱਗੇ।
ਹਜੇ ਮੈਂ ਸਵੇਰੇ ਭਈਏ ਨਾਲ ਕੱਸਿਆ, ਇਹ ਤਾਂ ਉੱਚੇ ਹੀ ਆ, ਇਹ ਤਾਂ ਨੀਵੇਂ ਵੀ ਨਹੀਂ ਕੀਤੇ ਜੀ।
ਉੱਚੇ ਜ਼ਿਆਦੇ ਕੱਸੇ ਗਏ,
ਨੀਵੇਂ ਕਰ ਲਾਂਗੇ।
ਨੀਵੇਂ ਕਿਵੇਂ ਹੋਏ?
ਦੋ ਦੋ ਪੁਆਇੰਟਾਂ ਦਾ ਫਰਕ
ਹਾਂ, ਦੋ ਸਰਾਖ ਨੀਵੇਂ
ਨੀਵੇਂ ਤਾਂ ਹੈ ਨਹੀਂ, ਸਰਾਖ ਹੈਗੇ, ਨੀਵੇਂ ਹੋ ਜਾਣੇ ਆ ਹਜੇ।
ਆ,
ਜੇ ਨੀਵੇਂ ਹੋਏ ਫਿਰ ਸੋਹਣੇ ਲੱਗਣਗੇ,
ਹਾਂਜੀ ਹਾਂਜੀ,
ਫੇਰ ਸੋਹਣੇ ਲੱਗਣੇ ਭਾਜੀ।
ਫਿਰ ਸੋਹਣੇ ਲੱਗਣਗੇ।
ਇਹ ਸੋਹਣੇ ਲੱਗਣੇ ਹਾਂਜੀ।
ਇੱਕ ਗਾਰਾ ਗੂਰੇ ਤੋਂ ਬਚਾ, ਸਾਰੇ ਕਾਸੇ ਤੋਂ ਬਚਾ ਆ
ਇੱਕ ਗਾਰੇ ਤੋਂ ਉਦਾਂ ਹੀ।
ਹਾਂ,
ਹਾਂਜੀ, ਹੁਣ ਸੁਪਰ ਸੀਡਰ ਤੇ ਚਲਾਉਣਾ ਉਦੋਂ ਲਾ ਦੇਣੇ ਆ ਫੇਰ ਆਪਾਂ ਇਹ,
ਟਰੈਕਟਰ। ਹੂੰ
ਉਦੋਂ ਲਾਤੇ ਨੇ।
ਉਦੋਂ ਲਾ ਦੇਣੇ ਆ।
ਫਿਰ ਸੁਪਰ ਸੀਡਰ ਵੀ ਭਾਜੀ ਨੌ ਫੁੱਟੇ ਆ,
ਹਾਂਜੀ,
ਹੂੰ
ਨਾ ਲੈਫਟਾਂ ਨੂੰ ਪਰਵਾਹ ਆ, ਨਾ ਟਰੈਕਟਰਾਂ ਨੂੰ ਪਰਵਾਹ ਆ।
ਨਾ ਲੈਫਟ ਨੂੰ।
ਦੇ ਲਾ ਵਿੱਚ ਬੀ ਵੀ ਇੰਨਾ ਪਾ ਕੇ, ਖਾਦਾਂ ਪਾ ਕੇ,
ਹਾਂਜੀ,
ਹੂੰ
ਸਹੀ ਗੱਲ ਹੈ ਜੀ।
ਘੀ ਘੀ ਨਹੀਂ ਕਰਦੇ ਹੈਗੇ ਟਰੈਕਟਰ, ਚੱਲਦੇ ਆ ਵਧੀਆ, ਯਕੀਨ
ਮੈਂ ਤਾਂ ਚੱਕ ਹੀ ਲੈਣੀ ਆ।
ਐਨ।
ਆ ਹੁਣ ਟਰੈਕਟਰਾਂ ਦੇ।
ਹਾਂਜੀ
ਹਾਂ, ਆਹ ਜਿਹੜਾ ਜਿਹੜਾ ਬੰਪਰ ਹੈ ਇਹ ਬਾਅਦ ਚ ਲਵਾਇਆ ਸੀ।
ਹਾਂਜੀ, ਬੰਪਰ ਤੇ ਹੁੱਕ ਤੇ ਰੇਸ ਪੈਡਲ
ਅੱਛਾ, ਆਹ ਵਾਲਾ
ਮੈਸੀ ਵਾਲੇ
ਇਹ ਆਪ ਲਵਾਏ ਸੀ।
ਰੇਸ ਪੀਟਰ
ਹਾਂਜੀ, ਮੈਸੀ ਵਾਲੇ ਇਹ ਜਿਹੜੇ।
ਇਹ ਬਾਅਦ ਚ ਲਵਾਏ ਆ।
ਹਾਂਜੀ
ਇਹਦੇ ਆ ਆਉਣ ਲੱਗ ਗਿਆ ਪਲੇਟਫਾਰਮ ਹਨਾ।
ਹਾਂਜੀ ਹਾਂਜੀ, ਸਪੈਸ਼ਲ ਐਡੀਸ਼ਨ ਨਾਲੋਂ ਇਹਦੇ ਆਹ ਹੀ ਵੱਖਰਾ ਆਇਆ ਇੱਕ ਬਸ, ਜਿਹੜਾ
ਹਾਂਜੀ,
ਹਾਂ
ਉਹਨਾਂ ਨੇ ਇਹ ਵੱਧ ਦਿੱਤਾ ਹੈ ਜੀ।
ਨਹੀਂ ਇਹ ਸਾਰਾ ਕੁਝ ਹੀ ਵੱਧ ਦਿੱਤਾ ਉਦਾਂ ਦਾ,
ਸਾਰਾ ਕੁਝ ਹੀ ਵੱਧ ਹੈ ਜੀ। ਹਾਂਜੀ
ਹੂੰ
ਤੇ ਐਡੀਸ਼ਨ ਨਾਲੋਂ ਤਾਂ ਬਹੁਤ ਫਰਕ ਆ
ਹਾਂਜੀ
ਬਈ ਇਹਦੇ ਤੋਰਿਆਂ ਦਾ ਫਰਕ ਸੀਗਾ, ਤੋਰਿਆਂ ਦਾ ਫਰਕ ਆ
ਚਲਾਵੇ ਦਾ, ਤੋਰੇ ਦਾ,
ਹਾਂਜੀ ਹਾਂਜੀ, ਤੋਰੇ ਦਾ ਫਰਕ ਮੇਰੇ ਤੋਂ ਛੱਤੀ ਤੀਹ ਵੀ ਹੈਗਾ ਜੀ।
ਤੋਰੇ ਦਾ ਇਹਨੂੰ ਪਤਾ ਹੋਊ,
ਹੈਗਾ ਉਹਦੇ ਨਾਲ।
ਹਾਂਜੀ,
ਇਹ ਸਲੋ ਆ ਕਿ ਫਾਸਟ ਆ?
ਇਹ ਉਹਦੇ ਨਾਲੋਂ ਥੋੜਾ ਜਿਹਾ ਸਲੋ ਆ, ਬਟ ਇਹਦੇ ਇਹਦੀਆਂ ਇੰਡਕਸ਼ਨਾਂ ਮਗਰਲੀਆਂ ਵੱਡੀਆਂ ਆ ਜੀ।
ਸਲੋ ਆ।
ਤਾਂ ਪਰ ਇਹ ਇਹ ਨਹੀਂ ਕਿ ਕਿ ਗੇੜਾ ਇੰਜਣ ਦਾ ਮਾੜਾ ਜਿਹਾ ਵੀ ਐਂ ਕਰ ਜੂ ਜਾਂ ਔਂ ਕਰ ਜੂ, ਜਿੱਥੇ ਬੰਨ ਕੇ ਛੱਡਤਾ ਇਹਨੇ
ਹੂੰ
ਬੰਨ ਕੇ ਛੱਡਦਾ, ਚੱਕਰ ਨਹੀਂ ਤੋੜਦਾ ਇਹ।
ਉੱਥੇ ਹੀ ਚੱਲਣਾ ਜੀ। ਹਾਂਜੀ
ਇੱਕ ਚੀਜ਼ ਹੋਰ ਦੱਸੀ ਮੇਰਾ ਵੀਰ, ਰਿਡਕਸ਼ਨਾਂ ਦੀ ਆਵਾਜ਼ ਇਹਦੇ ਜ਼ਿਆਦੀ ਆ ਜਾਂ ਉਹਦੇ ਜ਼ਿਆਦੀ? ਛੇਤੀ
ਉਹਦੇ ਜ਼ਿਆਦੀ
ਉਹਦੀ ਜ਼ਿਆਦੀ ਆ, ਇਹ ਸਾਇਲੈਂਟ ਆ ਜੀ ਐਨ, ਇਹ ਸਾਇਲੈਂਟ ਆ।
ਹੂੰ ਇਹ ਸਾਇਲੈਂਟ ਆ, ਇਹ ਇਹਦੇ ਨਹੀਂ ਆਉਂਦੀ।
ਹਾਂ, ਉਹ ਸਾਡਾ ਦੂਸਰਾ ਤਾਂ ਬਾਹਲੀ ਜ਼ਿਆਦੀ ਕਰਦਾ।
ਹੂੰ
ਮੇਰੇ ਤਾਏ ਹੁਣਾਂ ਨੇ ਛੱਤੀ ਤੀਹ ਦੋ ਹਜ਼ਾਰ ਉੱਨੀ ਚ ਵੀ ਕਢਾਇਆ ਸੀ ਨਵਾਂ।
ਘੀ ਘੀ ਕਰਦਾ ਜਾਂਦਾ ਉਹ ਤਾਂ।
john Deere ਵਾਲਾ holland ਨੂੰ ਐ, ਸੌਰੀ ਮੈਂ ਵਿੱਚ ਗੱਲ ਕੱਟਤੀ, ਸੌਰੀ।
<laughs> ਕੋਈ ਨਹੀਂ।
john Deere ਵਾਲਾ ਜਦੋਂ holland ਤੇ ਬਹਿੰਦਾ ਉਹਨੂੰ ਥੋੜੀ ਪਰੇਸ਼ਾਨੀ ਲੱਗਦੀ ਆ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਆਉਂਦੀ ਆ, ਆਉਂਦੀ ਬਹੁਤ ਜ਼ਿਆਦੀ ਭਾਜੀ।
ਹਨਾ?
ਹਾਂਜੀ
ਇੱਕ ਚੀਜ਼ ਦੀ ਨਹੀਂ ਪਰੇਸ਼ਾਨੀ, ਬਾਜ ਦੀ ਵੀ ਆਉਂਦੀ ਆ, ਇੱਕ ਡੈਕਸ਼ਨਾਂ ਦੀ ਆਉਂਦੀ ਆ, ਇੱਕ ਗੇਅਰਾਂ ਦੀ ਤੋਰੇ ਦੀ ਆਉਂਦੀ ਆ।
ਹਾਂ ਹੂੰ ਹੂੰ
ਹਾਂਜੀ,
ਹੁਣ ਉਹ ਫੋਰ ਸਪੀਡ ਆ, ਮੈਂ ਨਹੀਂ ਕਹਿੰਦਾ ਵੀ ਆਹ ਮਾੜਾ ਜਾਂ ਉਹ ਚੰਗਾ, ਫੋਰ ਸਪੀਡ ਦਾ ਕਰਕੇ ਸ਼ਾਇਦ ਚੱਕਰਾਂ ਦਾ ਫਰਕ ਆ, ਉਹ ਤੋਰਾ ਥੋੜਾ ਜਿਹਾ ਵੱਧ ਆ ਉਹਦਾ ਟਰੈਕਟਰ ਦਾ।
ਹੂੰ ਹੂੰ ਉਹਦਾ ਵੱਧ ਆ।
ਵੱਧ ਆ।
ਸ਼ਾਇਦ ਬਵੰਜਾ ਦਸ ਵੀ ਕਿਸੇ ਨੇ ਚਲਾਇਆ ਹੋਵੇ, ਬਵੰਜਾ ਦਸ ਉਹਨੋਂ ਸਲੋ ਆ, ਚੁਰੰਜਾ ਪੰਜ ਥੋੜਾ ਜਿਹਾ ਵੱਧ ਆ ਤੋਰੇ 'ਚ।
ਹੂੰ ਹੂੰ ਫਾਸਟ ਆ।
ਤਾਂ ਪਰ ਜਿੱਥੇ ਇਹ ਕਾਮਯਾਬ ਹੈ ਟਰੈਕਟਰ, ਟਰਾਲੀ ਦੇ ਹੱਕ 'ਚ ਲਾ ਲਓ ਜਾਂ ਲਾ ਲਓ ਹਲਾਂ ਤੇ ਲਾ ਲਓ, ਇਹ ਧੱਕੜ ਆ।
ਤੇ ਉਹ ਤਾਂ ਹੂੰ ਰਿਡਕਸ਼ਨਾਂ ਦੀ ਹਵਾ ਕਢਾਉਂਦੇ ਹੁੰਦੇ ਆ,
ਹਾਂਜੀ,
ਹਾਂਜੀ,
ਇਹਦੇ ਕਢਾਉਣੀ ਪੈਂਦੀ ਕਿ ਨਹੀਂ?
ਇਹਦੇ ਹਜੇ ਤੱਕ ਮੈਂ ਦੋ ਕੁ ਵਾਰੀ ਕੱਢੀ ਆ, ਦੋ ਹਜ਼ਾਰ ਬਾਈ ਹੈ ਜੀ, ਬਾਈ ਮਾਡਲ ਆ। ਜਿਹੜਾ ਮੇਰੇ ਤੋਂ ਛੱਤੀ ਤੀਹ ਆ, ਉਹਦੇ ਮੈਂ ਸਪੈਸ਼ਲ ਬਾਲ ਲਵਾਏ ਆ ਜੀ, ਉਹਦੇ ਕੱਢਣੀ ਪੈਂਦੀ ਹੈ।
ਹੂੰ ਉਹਦੇ ਕੱਢਣੀ ਪੈਂਦੀ ਪੈਂਦੀ।
ਵੱਡੀਆਂ ਇੰਡਕਸ਼ਨਾਂ ਦਾ ਇਹ ਸਾਨੂੰ ਬਹੁਤ ਬੈਨੀਫਿਟ, ਕਿਉਂਕਿ ਦੋਨੇ ਚੀਜ਼ਾਂ ਆਪਣੇ ਕੋਲ ਆ ਤੇ ਆਪਾਂ ਨੂੰ ਦੋਵਾਂ ਚੀਜ਼ਾਂ ਦਾ ਫਰਕ ਪਤਾ ਲੱਗ ਜਾਂਦਾ ਕਿ ਇਹਦੇ ਅੱਜ ਤੱਕ ਉੱਥੇ ਦੇਖਿਓ ਨਟ ਤੇ ਪਾਨਾ ਵੀ ਹਜੇ ਇੱਕ ਦੋ ਵਾਰੀ ਲੱਗਾ ਹੋਊਗਾ, ਉਹ ਵੀ ਉਹਨਾਂ ਨੇ ਏਜੰਸੀ 'ਚ ਕੱਢੀ, ਕਦੇ ਘਰੇ ਹਵਾ ਨਹੀਂ ਕੱਢੀ, ਨਾ ਲੀਕ ਹੋਈ।
ਹਾਂ ਹੂੰ ਹੂੰ ਸਰਵਿਸ ਵਾਲਿਆਂ ਤੇ
ਹਾਂਜੀ ਹਾਂ
ਹਵਾ ਦੀ ਤਾਂ ਪ੍ਰੋਬਲਮ ਭਾਜੀ ਇਕਵੰਜਾ ਜ਼ੀਰੋ ਪੰਜ ਦੇ ਮੋਹਰਲੇ ਹਿੱਸੇ 'ਚ ਵੀ ਆਉਂਦੀ ਆ।
ਇਹ john Deere ਦੇ।
john Deere ਬੰਦ ਆ ਨਾ ਸਾਰਾ, ਫਿਕਸ ਆ ਉਹ, ਉਹਦੇ ਬਾਲ ਤਾਂ ਲੱਗਾ ਆ, ਜਦੋਂ ਬਾਲ ਕਿਤੇ ਜਾਮ ਹੋ ਜਾਂਦਾ ਮਿੱਟੀ ਦੇ ਨਾਲ ਤੇ ਸੀਲਾਂ ਲੀਕ ਮਾੜੀਆਂ ਮਾੜੀਆਂ ਕਰਨ ਲੱਗ ਪੈਂਦੀਆਂ, ਸਿੰਮਣ ਲੱਗ ਪੈਂਦੀਆਂ, ਜਦੋਂ ਫਿਰ ਖੋਲੀ ਦਾ ਫਿਰ ਹਵਾ ਨਿਕਲਦੀ, ਫਿਰ ਸੈੱਟ ਹੁੰਦਾ।
ਹਾਂ ਹੂੰ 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 ਮੈਂ ਸੀਲਾ ਲੀਕ ਵੀ ਪੁੱਛਣੀ ਆਈ ਤੈਨੂੰ।
ਹੂੰ
ਹਾਂਜੀ
ਅਡਕਸ਼ਨਾਂ ਕਈ ਤਾਂ ਬੰਦੇ ਕਹਿੰਦੇ ਆ ਵੀ ਬੜਾ ਸਿਰਾ ਚੀਜ਼ ਆ, ਕਈ ਬੰਦੇ ਵਿੱਚੋਂ ਵਿੱਚੋਂ ਵੀਰੇ ਕਹਿੰਦੇ ਆ ਨਾ ਵੀ ਇਹ ਲੀਕ ਹੀ ਰਹਿੰਦੀਆਂ ਨੇ,
ਹਾਂਜੀ
ਹੂੰ ਹੂੰ ਹੂੰ
ਹਾਂਜੀ ਹਾਂਜੀ।
ਕਈਆਂ ਨੂੰ ਦਿੱਕਤ ਆਉਂਦੀ ਆ। ਤੁਹਾਡੇ ਨਾਲ ਆਈ ਗਈ ਇਦਾਂ ਦੀ ਕਿ ਨਹੀਂ?
ਛੱਤੀ ਤੀਹ ਦੀ ਇਵੇਂ ਆ ਜੀ, ਜਦੋਂ ਟਰਾਲੀ ਦਾ ਖਾਸ ਕਰਕੇ ਉੱਤੇ ਭਾ ਵਜਨ ਪੈਣਾ ਆ ਜੀ,
ਹੂੰ
ਹੂੰ
ਜੇ ਟਰੈਕਟਰ ਉੱਨੀ ਇੱਕੀ ਵੀ ਸਮਝ ਲਓ ਟੇਢਾ ਆ ਮਾੜਾ ਜਿਹਾ ਵੀ, ਉਹਨੇ ਜੇ ਆਪਣੀ ਸੀਲ ਲੀਕ ਆ ਪਹਿਲਾਂ, ਉਹਨੇ ਫਿਰ ਉੱਥੋਂ ਦੀ ਤੇਲ ਕੱਢ ਹੀ ਦੇਣਾ ਆ ਗਾਂ, ਕਿਉਂਕਿ ਜੇ ਹਵਾ ਨਹੀਂ ਕੱਢੀ ਤਾਂ ਕੱਢ ਹੀ ਦੇਣਾ।
ਹੂੰ ਹੂੰ ਗਰਮ ਹੁੰਦਾ ਉਹ। ਹੂੰ
ਤਾਂ ਪਰ ਇਹ ਛਪੰਜਾ ਵੀਹ ਦੀ ਸਿਫਤ ਆ ਇਸ ਗੱਲ ਦੀ, ਖਰੇ ਵੱਡੀਆਂ ਇੰਡਕਸ਼ਨਾਂ ਕਰਕੇ ਇਹਨੇ ਅੱਜ ਤੱਕ ਤੇਲ ਨਹੀਂ ਕੱਢਿਆ ਜੀ,
ਹੂੰ ਅੱਜ ਤੱਕ ਨਹੀਂ
ਛੱਤੀ ਤੀਹ ਦੇ ਜ਼ਰੂਰ ਆ ਜਾਂਦਾ ਭਾਜੀ,
ਅੱਜ ਤੱਕ ਨਹੀਂ ਕੱਢਿਆ, ਇਹਨੇ ਨਹੀਂ ਕੱਢਿਆ।
ਉਹਦੇ ਆ ਜਾਂਦਾ ਨਾ।
ਉਹਦੇ ਆ ਜਾਂਦਾ।
ਇਹਨਾਂ ਧੱਕਾ ਵੀ ਛੱਤੀ ਤੀਹ ਨੂੰ ਅਸੀਂ ਵੱਧ ਕੀਤਾ, ਫੋਰ
ਉਹਦੇ ਸ਼ਾਇਦ ਡੈਕਸ਼ਨਾਂ ਦਾ ਫਰਕ ਹੈ, ਸਾਈਜ਼ ਦਾ ਫਰਕ ਹੈ ਨਾ।
ਹੂੰ ਹੂੰ ਹੂੰ
ਵੀਲ ਕਰਕੇ ਕੀ ਲਿਆ ਸੀ ਨਵਾਂ ਕਢਾਇਆ ਕਿ ਹੋਰ ਧੱਕਾ ਕਰੋ, ਬਟ ਅਸੀਂ ਇਹ ਚਲਾਇਆ ਵੀ ਤਿੰਨਾਂ ਕੁ ਜਾਣਿਆਂ ਨੇ ਚਲਾਇਆ ਵੀ ਪਿਆਰ ਨਾਲ, ਤਾਂ ਗੁੰਨ ਕੇ ਚਲਾਇਆ ਜਿੰਨਾ ਚਲਾਇਆ ਹਜੇ ਤੱਕ ਪੂਰਾ ਪੂਰਾ ਸਵਾਦ ਆ।
ਸਵਾਦ ਦਿੰਦਾ ਕੁੱਲ ਮਿਲਾ ਕੇ। ਤੈਨੂੰ ਕਿਸੇ ਦਿਨ ਐ ਲੱਗਾ ਹੋਵੇ ਯਾਰ ਨਹੀਂ ਯਾਰ ਗੱਲ ਜੀ ਬਣਦੀ ਨਹੀਂ, ਕਦੇ ਇਹੋ ਜਿਹਾ ਟਾਈਮ ਆਇਆ?
ਨਹੀਂ ਫਿਰ ਉਦੋਂ ਬੜਕ ਮਾਰ ਦਿੰਦਾ ਏ,
ਨਹੀਂ ਨਹੀਂ, ਬਾਬੇ ਦੀ ਮਿਹਰ, ਮਾਰੋ ਪੈਰ ਤੇ ਕੱਢਦਾ ਜਦ ਹਨਾ ਵੜਕ ਮਾਰ।
ਉਦੋਂ ਬੜਕ ਮਾਰ ਦਿੰਦਾ, ਨਹੀਂ ਨਹੀਂ ਆ ਜਾਓ ਕਹਿੰਦਾ ਜਿੱਧਰ ਦੀ ਮਰਜ਼ੀ।
ਮੇਰਾ ਵੱਡਾ ਵੀਰ ਨਹੀਂ ਉਹ, ਮੈਂ ਪਾਈ ਅੱਗੇ ਵੀਡੀਓ, ਕਹਿੰਦਾ ਸ਼ਾਮਾਂ ਲੱਗੇ ਪਈਆਂ ਹੋਣ, ਦੋ ਘੁੱਟ ਲੱਗੇ ਹੋਣ,
ਹਾਂਜੀ ਹਾਂਜੀ ਆ ਲੱਗੇ ਹੁਣ
ਹਾਂਜੀ, ਜਹਾਜ਼ ਹੀ ਬਣ ਸਹੀ ਗੱਲ,
ਕਹਿੰਦਾ ਫਿਰ ਤਾਂ ਕਹਿੰਦਾ ਵੀ ਜਹਾਜ਼ ਬਣ ਜੇ ਤਾਂ ਨੂੰ ਜਾਵੇ। ਉਹ ਗੱਲ ਵੀ ਜਦੋਂ ਕਿਤੇ ਮੂਡ ਆਫ ਹੁੰਦਾ ਉਦੋਂ ਰੇਸ ਮਾਰਤੀ।
ਆ
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਬਸ ਉਦੋਂ ਜਦੋਂ ਬੜਕ ਜੀ ਆ ਜਾਂਦੀ ਹੈ ਵਿੱਚ, ਫੇਰ ਬੰਦਾ ਕਹਿੰਦਾ ਨਹੀਂ ਨਹੀਂ
ਉਹ
ਨਹੀਂ,
ਗਲਤੀ ਨਹੀਂ ਹੋਈ ਆਪਣੇ।
ਕੋਈ ਵੀ ਕੰਮ ਹੋਵੇ ਬਈ ਆਪਾਂ ਹੀ ਆ ਇੱਥੇ, ਕੋਈ ਇੱਕ ਬੰਦਾ ਢਹਿੰਦੀ ਕਲਾ ਦੀ ਗੱਲ ਕਰੇਗਾ ਤੇ ਵਿੱਚੋਂ ਇੱਕ ਉੱਠ ਕੇ ਕਹਿ ਦੇ ਨਾ ਉਹ
ਹਾਂ ਬਸ ਬਸ ਬਸ।
ਹਾਂਜੀ,
ਆ ਜਾ ਕੋਨੀ ਚੜ੍ਹਦੀ
ਇੱਕ ਹੁਣ
ਸਹੀ ਗੱਲ ਹੈ।
ਕਲਾ ਇੰਨੇ ਨਾਲ ਹੀ।
ਇੱਕ ਇੱਕ ਬੰਦਾ ਜਿੰਨਾ ਮਰਜ਼ੀ ਭਾਜੀ ਟੁੱਟਾ ਹੋਵੇ, ਜਦੋਂ ਹਨਾ ਉਹਦੇ ਅੰਦਰ ਨੈਗੇਟਿਵ ਆਈ ਜਾਂਦੇ, ਵਿਚਾਰ ਆਈ ਜਾਂਦੇ, ਉਹ ਥੱਲੇ ਨੂੰ ਆਉਂਦਾ ਦਿਨੋਂ ਦਿਨ।
ਹੂੰ ਹਾਂ
ਮਾੜਾ ਜਿਹਾ ਉਹਨੂੰ ਕੋਈ ਥਾਪੀ ਦੇਣ ਵਾਲਾ ਹੀ ਹੋਵੇ ਨਾ ਬੰਦਾ ਵੀ ਉੱਠ ਕੋਈ ਪਰਵਾਹ ਨਹੀਂ ਯਾਰ, ਪੈਸਾ ਨਾ ਦੇਵੇ, ਉਹ
ਹਾਂਜੀ,
ਹੂੰ ਹੌਸਲਾ ਹੀ ਬੰਦਾ ਪੋਜ਼ਿਟਿਵ ਹੋ ਜਾਂਦਾ,
ਥਾਪੀ ਦੇ ਦੇਵੇ ਇੱਕ ਵਾਰੀ, ਥੋੜ੍ਹਾ ਜਿਹਾ ਹੌਸਲਾ ਹੀ ਦੇ ਦੇਵੇ, ਉਹ ਬੰਦਾ ਦੂਏ ਦਿਨ ਹੀ ਦੇਖਿਓ ਕਿੰਨਾ ਫਰਕ ਪੈ ਜਾਂਦਾ ਉਹਦਾ।
ਸਹੀ ਗੱਲ ਹੈ।
ਪੋਜ਼ਿਟਿਵ ਹੋ ਜਾਂਦਾ।
ਇਹੀ ਚੀਜ਼ ਇਹਨਾਂ ਦੀ ਹੈ, ਜਦੋਂ ਮਾੜੀ ਬੜਕ ਮਾਰਦੇ ਆ, ਹੌਸਲਾ ਹੀ ਬਹੁਤ ਹੈ ਇਹਨਾਂ ਦਾ।
ਇਹੀ ਚੀਜ਼ ਜਿੱਦਾਂ ਸੀਟੀ,
ਆਪਣੇ 'ਚ ਇਹ ਗੁਣ ਹੈ ਵੀ ਬੜਾ ਜ਼ਿਆਦਾ ਪੰਜਾਬੀਆਂ 'ਚ।
ਹਾਂਜੀ ਹਾਂਜੀ ਹਾਂਜੀ,
ਸਹੀ ਗੱਲ, ਸੀਟੀ
ਹਾਂਜੀ।
ਇਹ ਬਹੁਤ ਵੱਡੀ ਚੀਜ਼ ਆ।
ਸੀਟੀ ਇਹ ਮਾਰਦਾ ਆ ਤੇ ਖੂਨ ਵਾਲੀ ਨਬਜ ਦਿਲ ਤੋਂ ਵਧ ਜਾਂਦੀ ਆ,
ਹੂੰ
ਆਪਦੀ ਚੱਲ ਜਾਂਦੀ ਆ।
ਹੈਂ
ਹਾਂ ਜਾਂਦਾ ਫੇ ਐ ਜਦ ਹਨਾ ਕਿ
ਫੇਰ ਸਟੰਟ ਸਟੰਟਾਂ ਵਾਲੇ ਦੇ
ਸਵਾਦ ਆ।
ਫੇ
ਸਟੰਟ ਖੋਲਦਾ ਇਹ।
ਹਾਂ,
ਫੇ ਪਤਾ ਲੱਗਦਾ ਕਿ ਹਾਂ ਬਈ ਹੈਗੀ
ਹੈਗੀ ਕੋਈ ਚੀਜ਼।
ਹੈਗੀ ਕੋਈ ਚੀਜ਼।
ਆ ਕੋਈ ਚੀਜ਼। ਹਾਂਜੀ,
ਆ ਜਾ ਡਕਸ਼ਨਾਂ ਵਿਖਾਈਏ ਛੋਟਿਆਂ ਮਗਰ, ਇਹਦੀਆਂ ਡਕਸ਼ਨਾਂ ਵੱਡੀਆਂ।
ਆ ਜਾਓ। ਇਹਦੀਆਂ ਵੱਡੀਆਂ, ਉਹ ਛੋਟੀਆਂ।
ਹਾਂ, ਆਹ ਦੇਖ, ਇਹਨਾਂ 'ਚ ਹਵਾ ਕਿੱਥੇ ਬੰਨੀ, ਵੇਖ ਤੁਸੀਂ ਕਿੱਡੀਆਂ ਕਿੱਡੀਆਂ ਨੇ।
ਹਾਂ ਹੀ ਬਹੁਤ ਆ।
ਦੇਖੋ ਹਜੇ ਉੱਤੇ ਆਹ ਇੱਕ ਦੋ ਵਾਰੀ ਖੋਲਿਆ, ਹਜੇ ਕਲਰ ਵੀ ਇਹਦਾ ਉੱਤੇ ਲੱਗਿਆ ਹੈ ਕਿ ਇਦਾਂ ਹੀ ਕਿ ਸੇਮ ਕਿ ਨਹੀਂ।
ਹੂੰ ਆਹ ਹੁੱਕ ਵੀਰੇ ਤੁਸੀਂ ਬਣਵਾਈ ਆ ਫਿਰ?
ਹਾਂਜੀ,
ਇਹ ਹੁੱਕ ਹਾਂਜੀ ਬਣਾਈ ਹੈ ਸਪੈਸ਼ਲ। ਹਾਂਜੀ,
ਟਰਾਲੀ ਵੱਡੀ ਕਰਕੇ ਵਧੀਆ ਹੁੱਕ ਬਹੁਤ ਸੋਹਣੀ ਬਣੀ ਆ ਹਨਾ, ਪੂਰੀ ਰੀਝ ਨਾਲ ਬਣਾਈ ਜਿਹੜੇ ਵੀ ਮਿਸਤਰੀ।
ਟਰਾਲੀ, ਹਾਂਜੀ ਟਰਾਲੀ ਵੱਡੀ ਆ। ਹਾਂਜੀ ਹਾਂਜੀ ਹਾਂਜੀ,
ਹੁੱਕਾਂ ਇਹ ਭਾਜੀ ਇੱਥੇ ਤਕਰੀਬਨ ਸਾਡੇ ਸਾਰਿਆਂ ਦੀ ਬਣੀਆਂ ਹੋਈਆਂ ਆ, ਜਿਹੜੀਆਂ ਕੰਪਨੀਆਂ ਵਾਲੀਆਂ ਤੇ ਵਿੱਚ ਲੋਕਲ ਚਲਾਉਣ ਨੂੰ ਜਿੱਦਾਂ
ਸਾਰਿਆਂ ਦੇ।
ਉਹ ਨਹੀਂ ਚੱਲਦੀ, ਉਹ
ਥੋੜ੍ਹੇ
ਹਾਂਜੀ ਹਾਂਜੀ
ਤਾਂ
ਬਹੁਤੇ ਜਦੋਂ ਹੁਣ ਆਹ ਕਣਕ ਝੋਨੇ ਦਾ ਝੋਨੇ ਦਾ ਟਾਈਮ ਆ ਜਾਂਦਾ, ਜਦੋਂ ਝੋਨੇ ਦਾ
ਇੱਧਰ ਜਾਣਾ ਉਹ ਕੁਛ ਨਹੀਂ ਹੁੰਦਾ, ਫਿਰ ਆ ਟਰੈਕਟਰ ਨਹੀਂ ਆਉਣੇ।
ਝੋਨੇ ਦਾ ਜਦੋਂ ਟਾਈਮ ਆ ਜਾਂਦਾ ਆ, ਉਦੋਂ ਫਿਰ ਜਾਂ ਗੰਨੇ ਤੇ ਵੀ ਆਹ ਹੁੱਕਾਂ ਪਾਈ ਦੀਆਂ ਫਿਰ।
ਹੂੰ
ਹਾਂਜੀ,
ਪੀ ਬੀ ਅੱਠ ਤੇਤੀ ਪਚਾਨਵੇਂ।
ਅਸੀਂ ਨੰਬਰ ਵੀ ਸਾਰੇ ਤਕਰੀਬਨ ਪਚਾਨਵੇਂ ਲਈਦੇ ਆ ਜੀ।
ਤੇਤੀ ਪਚਾਨਵੇਂ ਇਹ ਟਰੱਕ ਆ ਇਹਨਾਂ ਤੋਂ ਨਾਲੇ
ਸਾਡੇ ਤੋਂ ਟਰੱਕ ਆ ਜੀ, ਦਸ ਕੁ ਟਰੱਕ ਆਪਣੇ ਤੋਂ ਹੈਗੇ ਆ ਜੀ, ਸਾਰਿਆਂ
ਉਹਨਾਂ ਦੇ ਨੰਬਰ ਸੇਮ ਹੀ
ਵੈਰੀ ਗੁੱਡ।
ਦੇ ਨੰਬਰ
ਆ, ਨੰਬਰ ਸੇਮ
ਵੱਜਦੇ ਟਰਾਂਸਪੋਰਟੀਏ,
ਪੂਰੇ ਜੀ, ਪੂਰੇ ਪੂਰੇ ਜੀ।
ਬਾਈ ਦੇ ਟਰਾਂਸਪੋਰਟ ਹੀ ਚਿਰ ਦੇ ਹੀ ਵੱਜਦੇ
ਅੱਗੇ ਹੀ ਚੱਲਦੇ ਆ ਮੁੰਡਾ,
ਹਾਂਜੀ ਹਾਂਜੀ,
ਆ।
ਆ ਜਾਓ ਅੱਗੇ ਚੱਲਦੇ ਆ, ਵੱਜਦੇ ਟਰਾਂਸਪੋਰਟੀਏ।
ਆਹ ਡੈਕਸ਼ਨ ਦਾ ਦੇਖਿਓ ਫਰਕ
ਡੈਕਸ਼ਨਾਂ
ਇੱਧਰ ਕਹਿੰਦਾ
ਭਾਜੀ,
ਆ, ਡੈਕਸ਼ਨਾਂ ਵਿਖਾ ਜੀਏ। ਅੱਛਾ, ਉੱਥੇ ਵੀ ਜਾਣਾ ਮੈਂ ਸਰਪੰਚ ਸਾਹਿਬ ਤੇ ਵੀ, ਮਾੜੇ ਡੈਕਸ਼ਨਾਂ ਪਹਿਲਾਂ ਵਿਖਾ ਦੇ।
ਉਹ ਗੱਲ ਕਹਿੰਦਾ ਨਹੀਂ, ਬਹੁਤ ਫਰਕ ਆ।
ਆਹ ਦੇਖ, ਇਹਨਾਂ ਤੇ ਵਾਲ ਲੱਗੇ ਆ ਪਰ ਇਹ ਬਹੁਤ ਜ਼ਿਆਦਾ ਛੋਟੀਆਂ।
ਬਹੁਤ ਛੋਟੀਆਂ ਐ
ਟਰਾਂਸਪੋਰਟੀਏ ਤੇ ਆਹ ਫੋਟੋ ਸਰਪੰਚ ਸਾਹਿਬ।
ਪੰਦਰਾਂ ਤੋਂ ਬਹੁਤ ਫਰਕ।
ਇਹ।
ਇਹ ਮੇਰੇ ਦਾਦਾ ਜੀ ਆ, ਲੰਬੜਦਾਰ ਸੀਗੇ ਜੀ ਪਿੰਡ 'ਚ,
ਬਾਬਾ
ਵੈਰੀ ਗੁੱਡ। ਲੰਬੜਦਾਰ ਸਰਦਾਰ ਮਨਮੋਹਨ ਮਨਮੋਹਰ ਸਿੰਘ ਮਨੋਹਰ ਸਿੰਘ, ਵੈਰੀ ਗੁੱਡ।
ਤੇ ਇਸ ਸਾਲ ਆਪਾਂ ਨੂੰ ਮਨੋਹਰ ਸਿੰਘ ਜੀ, ਮਨੋਹਰ ਸਿੰਘ ਜੀ। ਹਾਂਜੀ,
ਚੜ੍ਹਦੀ ਕਲਾ ਇਹਨਾਂ ਸਿਰ ਤੇ ਹੀ ਆ।
ਤੇ ਕੀ ਪਿੰਡ ਵਾਲਿਆਂ ਦੇ ਸਾਥ ਦੇ ਨਾਲ ਆਪਾਂ ਨੂੰ ਸਰਪੰਚੀ ਮਿਲੀ ਹੈ ਜੀ ਪਿੰਡ 'ਚੋਂ।
ਆਏ ਬੱਲੇ ਤੇਰੇ ਸਰਪੰਚਾ, ਟਰਾਂਸਪੋਰਟੀਏ ਵੀ ਆ,
ਹਾਂਜੀ
ਸਭ
ਹਾਂਜੀ
ਸਰਪੰਚ ਵੀ ਆ, ਲੰਬੜਦਾਰ ਵੀ ਆ।
ਦੂਜੀ ਨਹੀਂ, ਸਰਬਸੰਮਤੀ ਦੇ ਨਹੀਂ ਲਈ ਭਾਜੀ, ਵੋਟਾਂ 'ਚ ਲਈ,
ਹਾਂਜੀ, ਵੋਟਾਂ ਜੀ।
ਵੋਟਾਂ ਚ ਲਈ
ਵੋਟਾਂ 'ਚ ਲਈ, ਪੰਜਾਂ
ਹਾਂਜੀ ਹਾਂਜੀ,
ਫਿਰ ਤਾਂ ਖੜਕਾ ਦੜ ਖੜਕਾ
ਵੋਟਾਂ ਨਾਲ,
ਨਹੀਂ ਚਾਰਾਂ ਵੋਟਾਂ ਜਿੱਤੇ,
ਦੜਕਾ
ਚਾਰਾਂ ਵੋਟਾਂ ਨਾਲ,
ਚਾਰਾਂ ਵੋਟਾਂ ਜਿੱਤੇ ਜੀ।
ਪੂਰਾ ਫਸਵਾ ਮੁਕਾਬਲਾ ਸੀ ਯਾਰ।
ਪੂਰਾ ਪੂਰਾ ਫਸਵਾਂ ਭਾਜੀ, ਬਰਾਬਰ ਦਾ ਕੰਮ ਸੀ ਐਨ।
ਫਿਰ ਤਾਂ ਦੂਜਾ ਵੀਰ ਜਿਹੜਾ ਵੀ ਹੋਏਗਾ ਪਛਤਾਉਂਦਾ ਹੋਣਾ ਵੀ ਫਲਾਣੇ ਘਰ ਨੂੰ
ਆਪਣਾ ਹੀ ਆ ਵੀ, ਆਪਣਾ ਹੀ ਆ ਵੀ
ਉਹ ਵੀ ਉਹ ਵੀ
ਕਹਿੰਦਾ, ਫਲਾਣੇ ਘਰ ਨੂੰ।
ਕਰਦਾ ਹੀ ਆ
ਬੰਦਾ ਆਪਣਾ ਹੀ
ਚਲੋ ਆਪਣੇ ਹੀ ਹੁੰਦੇ ਆ, ਉਹ ਵੀ ਆਪਣਾ
ਬੰਦਾ ਉਹ ਵੀ ਆਪਣਾ। ਹਾਂ,
ਹਾਂਜੀ,
ਹੀ।
ਪਿੰਡ ਸਾਰਾ ਆਪਣਾ ਹੀ ਇੱਕੋ ਜਿਹਾ ਹੀ ਹੁੰਦਾ।
ਹਾਂ,
ਪਿੰਡ ਦੇ ਸਾਥ ਨਹੀਂ ਜੀ ਇਹ।
ਆਪਣੇ ਪਿੰਡਾਂ 'ਚ ਇਹੀ ਸ਼ਰੀਕੇਬਾਜੀ, ਭਾਈਚਾਰਾ,
ਹਾਂਜੀ ਹਾਂਜੀ।
ਹਾਂਜੀ,
ਨੋਕ ਚੋਕ
ਇੱਕ ਸਾਡੇ ਪਿੰਡ 'ਚ ਇੱਦਾਂ ਆ ਭਾਜੀ, ਸਰੀਕਾ ਭਾਈਚਾਰਾ ਨਹੀਂ ਹੈਗਾ ਜਿੱਦਾਂ, ਸਾਰੇ ਅਸੀਂ ਥਾਂ ਥਾਂ ਤੋਂ ਆਏ
ਜ਼ਿਆਦਾ ਨਹੀਂ ਹੈਗਾ।
ਸਾਰੇ ਇਦਾਂ।
ਹੋਏ ਆ।
ਅੱਛਾ ਚਲੋ।
ਆਪਾਂ ਅੱਗੇ ਹਾਰ ਗਏ, ਕਾਲੀ ਆਉਂਦੀ ਆ।
ਅਸੀਂ ਕੋਈ ਕਿਸੇ ਪਿੰਡੋਂ ਆਏ।